ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਮਾਲਾ ਆਏ ਹੋਏ ਸੀਗੇ ਜੀ। ਮਾਮਾ ਮਾਮੀ ਜੀ ਨੇ ਅੱਜ ਘੀ ਲੈ ਕੇ ਆਉਣਾ ਤਾਂ ਮਾਸੀ ਜੀ ਵਾਸਤੇ, ਤੇ ਸਾਨੂੰ ਅੱਜ ਕੋਈ ਕੰਮ ਇਹੋ ਜਿਹਾ ਜ਼ਰੂਰੀ ਛਿੜ ਗਿਆ, ਛਿੜਿਆ ਤਾਂ ਨਹੀਂ ਚਲੋ ਕਹਿ ਸਕਦੇ, ਜ਼ਰੂਰੀ ਕੰਮ ਪੈ ਗਿਆ ਹੈ ਨਾ। ਪਾਸਪੋਰਟ ਦਾ ਕੰਮ ਸੀਗਾ ਜੀ ਜੈਸਮੀਨ ਦਾ। ਪਹਿਲਾਂ ਹਰਗੁਣ ਦਾ ਬਣਾਉਣਾ ਸੀਗਾ, ਹਰਗੁਣ ਦਾ ਬਣਾਉਣ ਗਏ ਤੇ ਫਿਰ ਉਹ ਕਹਿੰਦੇ ਵੀ ਮਦਰ ਵਾਲੇ ਪਾਸਪੋਰਟ 'ਤੇ ਵੀ ਮਤਲਬ ਫੂਲ ਦਾ ਐਡਰੈਸ ਪਵਾਓ ਵੀ ਤਾਂ ਹਰਗੁਣ ਦਾ ਪਾਸਪੋਰਟ ਬਣੂਗਾ ਜੀ। ਉਹਦੇ ਕਰਕੇ ਫਿਰ ਹੁਣ ਹਰਗੁਣ ਦਾ ਤਾਂ ਬਣਿਆ ਨਹੀਂ ਚਲੋ। ਫਿਰ ਅੱਜ ਜੈਸਮੀਨ ਦਾ ਕਰਿਆ ਹੋਇਆ ਸੀਗਾ, ਡੇਟ ਲਈ ਹੋਈ ਸੀਗੀ, ਅੱਜ ਜੈਸਮੀਨ ਦਾ ਬਣਵਾਉਣ ਗਏ ਤੇ ਤੇ ਚਲੋ ਜੈਸਮੀਨ ਦਾ ਹੁਣ ਦੁਬਾਰਾ ਐਡਰੈਸ ਹੋ ਜਾਊਗਾ ਚੇਂਜ, ਬਣ ਕੇ ਆ ਜਾਊਗਾ। ਉਹ ਤੋਂ ਬਾਅਦ ਫਿਰ ਹਰਗੁਣ ਦਾ ਕਰਾਂਗੇ ਅਪਲਾਈ, ਫਿਰ ਦੇਖਾਂਗੇ ਕਿਤੇ ਜੇ ਮਾਲਕ ਨੇ ਕਰੀ ਕਿਰਪਾ ਤਾਂ ਕੱਢ ਆਵਾਂਗੇ ਕਿਤੇ ਦਾ ਟੂਰ ਹੈ ਨਾ, ਛੋਟਾ ਮੋਟਾ। ਤੇ ਬਾਕੀ ਚਲੋ ਦੇਖੋ ਜਿੱਥੇ ਮੁਕੱਦਰਾਂ ਨੇ ਲੈ ਕੇ ਜਾਣਾ ਹੈ ਨਾ, ਉੱਥੇ ਹੀ ਜਾਣਾ, ਜਿੱਥੇ ਦਾਣਾ ਪਾਣੀ ਲਿਖਿਆ ਵਾ ਕਹਿ ਲਓ ਉੱਥੇ ਹੀ ਚੁਗਣਾ ਜਾ ਕੇ। ਸੋ ਬਾਕੀ ਚਲੋ ਹੁਣ ਮਾਮਾ ਮਾਮੀ ਜੀ ਤਾਂ ਲੰਘ ਗਏ, ਮਿਲ ਨਹੀਂ ਹੋਇਆ ਸਾਤੋਂ, ਅਸੀਂ ਹੋ ਗਏ ਥੋੜ੍ਹੇ ਜਿਹੇ ਲੇਟ। ਉੱਥੇ ਰਸ਼ ਬਹੁਤ ਜ਼ਿਆਦਾ ਤਾ, ਭੀੜ ਬਹੁਤ ਤੀ। ਫਿਰ ਵੀ ਚਲੋ ਆ ਗਿਆ ਨੰਬਰ ਟਾਈਮ ਜੇ ਨਾਲੇ ਹੈ ਨਾ, ਬਹੁਤੇ ਲੇਟ ਨਹੀਂ ਹੋਏ, ਪਰ ਉਹਨਾਂ ਨੂੰ ਕਿਤੇ ਕੰਮ ਸੀਗਾ, ਉਹ ਫਿਰ ਸਾਡੇ ਆਉਂਦਿਆਂ ਨੂੰ ਚਲੇ ਗਏ। ਤਾਂ ਹੁਣ ਪਹੁੰਚੇ ਆ ਜੀ ਮਾਲਾ, ਚੱਲਦੇ ਆ ਫਿਰ ਅੰਦਰ, ਦੇਖਦੇ ਆ ਛੋਟੀ ਜੀ ਹਰਗੁਣ, ਛੋਟੀ ਹਰਗੁਣ, ਮੈਨੂੰ ਲੱਗਦਾ ਉਹਦਾ ਨਾਮ ਅਸੀਂ ਛੋਟੀ ਹਰਗੁਣੇ ਰੱਖ ਦੇਣਾ। ਚਾਚਾ ਜੀ ਨੇ ਨਾਮ ਰੱਖਣਾ ਨਹੀਂ, ਅਸੀਂ ਛੋਟੀ ਹਰਗੁਣ ਛੋਟੀ ਹਰਗੁਣੇ ਕਹੀ ਜਾਂਦੇ ਉਹਨੂੰ। ਤੇ ਦੇਖਦੇ ਆ ਹੁਣ ਨਾਲੇ ਕਿਆ ਨਾਮ ਰੱਖਣਾ ਹੈ। ਥੋੜ੍ਹੀ ਬਹੁਤੀ ਡਿਸਕਸ਼ਨ ਜੀ ਚੱਲ ਤਾਂ ਰਹੀ ਹੈ ਇਹਨਾਂ 'ਚ ਵੀ ਕਿਆ ਨਾਮ ਰੱਖਣਾ। ਚਲੋ ਉਹ ਤਾਂ ਤੁਹਾਨੂੰ ਅਲੱਗ ਬਲੌਗ 'ਚ ਦਿਖੇ ਜਾਣਾ ਜੀ ਚਾਚਾ ਜੀ ਉਹਨਾਂ ਦੇ 'ਚ ਵੀ ਕਿਆ ਨਾਮ ਰੱਖਿਆ ਏ ਹੈ ਨਾ, ਤੇ ਕਿਹੜੇ ਕਿਹੜੇ ਨਾਮ ਵਧੀਆ ਲੱਗਦੇ ਆ, ਕਿਹਨਾਂ 'ਚੋਂ ਨਾਮ ਸਿਲੈਕਟ ਕਰਨਾ, ਉਹ ਤੁਹਾਨੂੰ ਅਲੱਗ ਬਲੌਗ 'ਚ ਚਾਚਾ ਜੀ ਉਹਨਾਂ ਵਾਲੇ 'ਚ ਦਿਖੇ ਜਾਣਾ। ਤੇ ਆਜੋ ਚੱਲਦੇ ਆ ਫਿਰ ਅੰਦਰ, ਮਿਲਦੇ ਆ ਸਾਰੀ ਫੈਮਿਲੀ ਨੂੰ ਤੇ ਕਰਦੇ ਆ ਗੱਲਾਂ ਬਾਤਾਂ ਨਾਲੇ ਛੋਟੀ ਹਰਗੁਣ ਨਾਲ। ਹਾਂਜੀ ਮੈਡਮ ਜੀ, ਤੁਸੀਂ ਆਏ ਬਾਹਰ ਨੂੰ, ਕਿਆ ਹੈ?
ਆਹਾ, ਯਾਦ ਨਹੀਂ? ਸਵਾ ਤੋਂ ਲੈਂਦੇ ਹੁੰਦੇ ਸੀ ਅੰਨੇ ਬੜੇ ਬੜੇ।
ਅੱਛਾ ਅੱਛਾ, ਉਹ ਜਿਹੜੇ ਹਾਂ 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 ਉਹ ਬਾਂਟੇ ਜੇ,
ਤੁਸੀਂ ਕੁਛ ਮੁਕੱਦਰਾਂ ਦੀ ਗੱਲ ਕਰਦੇ ਤੇ ਕੁਛ ਤਕਦੀਰਾਂ ਦੀ ਗੱਲ ਕਰਦੇ ਸੀ।
ਤਕਦੀਰਾਂ ਦੀ ਗੱਲ ਐਂ ਕਰਦੇ ਤੇ ਮੈਂ ਕਿਹਾ ਪਾਸਪੋਰਟ ਤਾਂ ਹੁਣ ਲੱਗੇ ਪਿਆ ਬਣਾਉਣ ਭਾਈ, ਹਨਾ, ਤੇ ਹਰਗੁਣ ਦਾ ਵੀ ਬਣਾਉਣਾ ਏ, ਮਾਲਕ ਰੱਖੇ ਸੁੱਖ ਜੈ ਸਾਡੇ।
ਹਾਂ, ਛੇਤੀ ਛੇਤੀ ਜਾਵਾਂਗੇ ਜੀ, ਟੈਨਸ਼ਨ ਨਾ ਲਓ। ਮੈਂ ਉਹਨਾਂ 'ਚ ਨਹੀਂ ਹੈਗੀ, ਪਤਾ ਨਹੀਂ ਜਾਵਾਂਗੇ ਜਾਂ ਨਹੀਂ ਜਾਵਾਂਗੇ, ਅਸੀਂ ਚੱਲੇ, ਗੱਲ ਖਤਮ ਬਸ।
ਹਾਂ। ਹੂੰ। ਹਾਂ ਹਾਂ
ਕਿਉਂਕਿ ਮੇਰੇ ਬਾਬਾ ਜੀ ਹਮੇਸ਼ਾ ਮੇਰੇ ਨਾਲ ਨੇ, ਕਹਿੰਦੇ ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੇ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ, ਉਹਦੇ ਹੱਥ ਹੈ ਸਭ ਦੀ ਡੋਰ, ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ ਨੂੰ ਹੋਰ।
ਹਾਂ, ਪੱਤਾ ਵੀ ਨਹੀਂ ਹਿੱਲਦਾ। ਹੂੰ। ਕੱਲ ਨੂੰ ਹੋਰ। ਵਾਹ ਵੀ ਵਾਹ, ਇਹੋ ਜਿਹੀ ਸ਼ਾਇਰੀ ਹੈ ਨਾ, ਦਿਹਾੜੀ ਮੈਨੂੰ ਮੈਨੂੰ ਪੰਜ ਸੱਤ ਵਾਰ ਸੁਣਾ ਦੇ ਕਰ, ਜੋਸ਼ ਜਿਹਾ ਆ ਜਾਂਦਾ ਏ।
ਜੋਸ਼ ਜੱਜ ਦਾ ਨਾ, ਤਾਂ ਹੀ ਮੈਂ ਕਹਿੰਦੀ ਬਾਬਾ ਜੀ ਤੇ ਯਕੀਨ ਰੱਖਣਾ ਆਪਾਂ ਨੇ।
ਹੋਰ ਕਿਆ।
ਇਹ ਨਹੀਂ ਕਹਿਣਾ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ, ਇਹ ਕਹਿਣਾ ਬਾਬਾ ਜੀ ਨੇ ਕਰ ਦੇਣਾ, ਬੇਸ਼ੱਕ ਥੋੜਾ ਜਿਹਾ ਟਾਈਮ ਲੱਗੂਗਾ, ਪੋਜ਼ਿਟਿਵ ਰਹੀਏ ਆਪਾਂ।
ਹਾਂ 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 ਹਾਂ, ਬਿਲਕੁਲ।
ਆਹ ਗੱਲ ਕੋਈ ਗੱਲ ਨਹੀਂ।
ਚੱਲ ਵੈਸੇ ਤਾਂ ਮਾਲਕ ਦੀ ਕਿਰਪਾ ਨਾਲ ਅਸੀਂ ਤਾਂ ਦੇਖ।
ਦੇਖੋ ਤੁਸੀਂ ਕੱਲ ਕੀ ਕਰਨ ਲੱਗੇ ਸੀ, ਦੱਸ ਆ ਨਵਾਂ ਹੀ ਸਿਆਪਾ ਛਿੜ ਗਿਆ ਇੱਕ ਪਾਸੇ ਹੁੰਦਾ ਨਾ।
ਹੂੰ।
ਮੈਂ ਤੁਹਾਨੂੰ ਕੀ ਗੱਲ ਕਹੀ, ਮੈਂ ਰਵਿੰਦਰ ਇਹਦੇ ਵਿੱਚ ਵੀ ਕੋਈ ਪਰਮਾਤਮਾ ਦਾ ਰਾਜ ਛੁਪਿਆ, ਜਿਹੜੀ ਜਿਹੜੀ ਕੱਲ ਨਾ ਹੋਈ ਆ ਬਹੁਤ ਚੰਗੀ ਹੋਈ ਆ।
ਹੂੰ। ਹੂੰ। ਆਓ ਫਿਰ।
ਜਿਵੇਂ ਆਪਾਂ ਪਲਾਨ ਬਣਾਉਂਦੇ, ਮੰਨ ਕੇ ਚਲੋ ਜੂਨ ਜੁਲਾਈ 'ਚ ਜਾਣਾ, ਅਗਸਤ 'ਚ ਜਾਣਾ, ਵੀ ਟਰਾਈ ਕਰਕੇ ਦੇਖਾਂਗੇ, ਜੇ ਉਹਦੇ ਨੇੜੇ ਆ ਕੇ ਕਰਦੇ ਵੱਧ ਜਾਣਾ ਤਾਂ ਕੰਮ।
ਹਾਂ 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 ਹਾਂ।
ਇੱਧਰ ਫਿਲਮ ਸ਼ੂਟ ਹੋ ਰਹੀ।
ਫਿਲਮ ਸ਼ੂਟ ਹੋ ਰਹੀ ਹੈ ਜੀ।
ਤੁਸੀਂ ਵੀ ਹੁਣ ਮਾੜੀ ਤਾਂ
ਪਹਿਲਾਂ ਤੁਸੀਂ ਆਏ ਇੱਧਰ, ਸਤਿ ਸ੍ਰੀ ਅਕਾਲ ਬੁਲਾਓ ਜੀ ਪਹਿਲਾਂ ਤਾਂ।
ਨਾਲ ਲੱਗਿਆ ਲੱਗਿਆ ਕਰਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੂਟ ਦੇਖਣ ਲੱਗਿਆ।
ਸ਼ੂਟ ਤਾਂ ਠੀਕ ਹੈ, ਕੋਈ ਕੱਪੜਾ ਪਾ ਲਾ, ਠੰਡ ਬਹੁਤ ਹੈ,
ਓਕੇ।
ਨਾਲੇ ਬੂਟ ਪਾ ਲਾ ਆਪਣੇ। ਤੇ ਚੱਲਦੇ ਆ ਜੀ ਅੰਦਰ ਹੁਣ। ਲਓ ਜੀ ਭਾਈ, ਇੱਧਰ ਹੁਣ ਬੈਠੇ ਆ ਘਰ ਦੇ। ਮਿਲੋ ਜੀ ਇੱਧਰ ਪਹਿਲਾਂ ਤਾਂ ਮੰਮੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਮੰਮੀ ਟੋਪੀ ਦਾ ਐਵੇਂ ਲੱਗਦਾ ਜਿੱਦਾਂ ਪਰਨਾ ਬੰਨਿਆ ਹੁੰਦਾ, ਉਹ ਆ ਮੂਰੇ ਮੂਰੇ ਬਲ ਜਿਹਾ ਪਿਆ ਵਾ ਨਾ ਉਹਦੇ ਕਰਕੇ।
ਮੰਮੀ ਦਾ ਵੀ ਸਕਾਪ ਲੱਭਿਆ ਹੁਣ ਉਧਰ ਫੂਲ ਵਾਲੀ ਮੰਮੀ ਦਾ ਵੀ ਨੀ ਲੱਭਦਾ।
ਆਹ ਸਹੀ, ਉਹ ਮੇਰੇ ਨਾ ਤਾਂ ਮਤਲਬ ਉਹ ਦਿਖਾਓ ਪਿਆ ਲੈ ਵੀ ਚਾਹ ਡੁੱਲ ਗਈ ਉਹਦੇ ਪਰ।
ਹੈਗਾ ਜੀ। ਅੱਛਾ, ਚਾਹ ਡੁੱਲ ਗਈ।
ਹਾਂ, ਆਹ ਖੁੱਲ ਕੇ ਰੱਖਿਆ ਮੈਂ, ਇਹ ਜੂੜਾ ਕਰਨ ਲੱਗ ਗਈ, ਉਹ ਚਾਹ ਡੁੱਲ ਗਈ ਉਹਦੇ ਪਰ।
ਅੱਛਾ, ਓਹੋ, ਅੱਛਾ ਅੱਛਾ ਜੀ,
ਅੱਛਾ, ਕਿਆ ਕਿਆ ਲਿਆਏ
ਆਹ ਤਾਂ ਹੈਗਾ ਤੇਰੇ ਕਰਨ ਵੀਰ ਦਾ ਪੈਂਟ ਸ਼ਰਟ, ਆਹ ਹਰੀ ਵਾਲੀ ਆਂਟੀ ਦਾ।
ਮੈਂ?
ਠੀਕ ਹੈ ਜੀ।
ਹਰੀ ਵਾਲੀ ਆਂਟੀ ਦਾ ਕਿੰਨਾ ਸੋਹਣਾ ਸੂਟ ਆ।
ਹਾਂ, ਆਹ ਵਿੱਕੀ ਚਾਚੇ ਦਾ।
ਅੱਛਾ ਚੱਲ ਵਧੀਆ, ਕੁੜਤਾ ਪਜਾਮਾ ਸ਼ੁਰੂ ਆ।
ਹਾਂ, ਆਹ ਪਾਪਾ ਦਾ।
Very good.
ਹਾਂ, ਤੇ ਆਹ
ਕਿਹਦਾ? ਮਾਸੀ ਦਾ।
ਇਹ ਮੰਮੀ ਦਾ।
ਸੂਟ ਦੋ, ਦੋ ਤਿੰਨ ਸੂਟ ਅੰਦਰ ਪਏ ਹਲੇ, ਮਾਸੀ ਦਾ ਬੂਆ ਆਪਣਾ ਲੈ ਕੇ।
ਹਾਂ ਅੱਛਾ,
ਅੱਛਾ ਜੀ, ਠੀਕ ਆ ਜੀ।
ਹਾਂ, ਮਾਸੀ ਦਾ ਅੰਦਰ ਪਿਆ ਤੇ ਆ ਮੇਰਾ ਮਤਲਬ ਉਹ ਲਿਫਾਫਾ ਫਟ ਗਿਆ।
ਫਿਰ ਇਹ ਕਿਹਦੇ ਆ?
ਉਹ ਬੁੱਝਾ ਕਿਹਦਾ ਆ?
ਹਾਂ, ਕਿੰਨਾ ਸੋਹਣਾ ਹੈ।
ਬੁੱਝ ਤੋਂ ਕਿਹਦਾ?
ਪਤਾ ਨੀ, ਇਹ ਪਤਾ ਨੀ ਤੁਹਾਨੂੰ ਦੋ ਆ ਗਏ ਹੋਣੇ ਆ, ਮੈਨੂੰ ਹੁਣ ਕਿਆ ਪਤਾ।
ਤੇਰਾ ਹੈ।
ਹਾਏ ਹਾਏ, ਮਾਰਾ ਆ ਗਿਆ।
ਆਹਾ, ਆ ਲੈ ਆਪਣੇ ਪੈਸੇ।
ਇਹ ਕਾਹਦੇ ਵੀ?
ਇਹ ਹਰ ਗੁਣ ਦੇ ਆ, ਉਹਨਾਂ ਨੇ ਪੈਸੇ ਲਏ ਨੇ।
ਅੱਛਾ ਚੱਲ ਵਧੀਆ।
ਹਾਂ, ਆ ਲੈਣਾ ਆ ਲੈ ਲੈ, ਤੇ ਤਾਂ ਕੋਈ ਦਿੱਕਤ ਨਹੀਂ, ਜਿਹੜਾ ਵਧੀਆ ਲੱਗਦਾ ਲੈ ਲੈ।
ਹਾਂ ਹਾਂ, ਫਿਰ ਮਾਸੀ ਨੂੰ ਪੁੱਛ ਲੋਗੇ ਜਿਹੜਾ ਮਾਸੀ ਨੇ ਕਹਿਤਾ।
ਮਾਸੀ ਨਹੀਂ, ਇਹ ਮੇਰਾ ਹੈ।
ਉਹ ਨਹੀਂ, ਮਾਸੀ ਨੇ ਕਹਿਤਾ ਵੀ ਪੁੱਤ ਤੇਰੇ ਪਰ ਉਹ ਸੋਹਣਾ ਲੱਗੂਗਾ, ਉਹ ਲੈ ਲੂੰਗੀ। ਮਾਸੀ ਨੇ ਕਹਿਤਾ ਆਹ ਸੋਹਣਾ ਲੱਗੂਗਾ।
ਹਾਂ, ਫੇਰ ਆਹ ਕੀ ਆ?
ਕੀ ਵਾਲੇ ਪੈਸੇ ਮਾਸੀ ਕਹਿੰਦੀ ਮੈਨੂੰ ਫੜਾ ਦੇ, ਚਾਚੇ ਦੀ ਦਾਊ ਨਾ ਮਾਰ ਲਵੇ।
ਹਾਂ, ਆ ਤਾਂ ਵਿੱਚ ਦੂਰ ਤੇ ਉਹ ਆਪਣਾ।
ਇੱਕ ਕਹਿੰਦੇ ਵੀ ਸ਼- ਮਾਸੀ ਕਹਿੰਦੀ ਸਪੈਸ਼ਲ ਘਰ ਤੇ ਮਠਿਆਈ ਬਣਾ ਕੇ ਲੈ ਕੇ ਆਂਦੀ, ਉਹ ਕਿੱਥੇ ਆ?
ਨਹੀਂ, ਮਠਿਆਈ ਕਦੇ ਜਾਂਦੀ ਨਹੀਂ, ਮਖੌਲ ਕਰਦੀ ਹੋਣੀ ਆ,
ਮਾਸੀ ਕਹਿੰਦੀ ਆ ਵੀ ਮੈਨੂੰ ਅਮ, ਅਹ, ਵੀ, ਉਹ ਬਰਫੀ।
ਉਦਾਂ ਮਖੌਲ ਕਰਦਾ।
ਚਾਚੇ ਨੂੰ ਕਹਿੰਦੀ ਤੇ ਵੀ ਤੂੰ ਲੈ ਕੇ ਆ, ਇੱਕ ਤਾਂ ਘੀ ਲੈ ਕੇ ਆਂਦਾ ਕਹਿੰਦੇ ਘਰ ਤੇ ਗੜ ਕੇ ਆਇਆ ਨਾ।
ਵੈਸੇ ਤਾਂ ਨਹੀਂ ਕਰਦੀ ਹੋਣੀ। ਅੱਛਾ, ਉਹ ਬਰਫੀ ਜਿਹੜੀ ਉਹ ਕਹਿੰਦੀ ਹੋਣੀ ਆ ਵੀ ਜਿਹੜੀ ਪਿੰਦਰੇ ਦਾ ਹੀ ਲੈ ਕੇ ਆਈ ਆ।
ਹਾਂ, ਬਿੰਦਰੇ ਵਾਲੀ ਦੀ
ਹਾਂਜੀ ਹਾਂ, ਉਹੀ ਉਹੀ।
ਹਾਂ, ਉਹਦੀ ਗੱਲ ਮੈਂ ਉਹ ਦੂਏ ਤਰ੍ਹਾਂ ਕੰਫਿਊਜ਼ ਹੋ ਗਈ।
ਗੱਲ ਕਰਦੇ ਆ।
ਉਹ ਪਿੰਦਰੇ ਦਾ ਹੀ
ਅੱਛਾ ਅੱਛਾ ਜੀ।
ਮੇਰੇ ਵਿੰਦਰਾ ਤੁਸੀਂ ਵੀ ਗੁੱਸੇ ਨਾ ਹੋਵੋ, ਤੁਹਾਨੂੰ ਵੀ ਗੁਲਾਬੀ ਰੰਗ ਦੀ ਪੱਗ ਹੈਗੀ ਆ।
ਆਹ ਲੈ ਕੇ ਆ ਮੇਰੀ ਲਮਾਰੀ ਮਾਮਾ।
ਉਹ ਮੈਂ ਇਹਦਾ ਲਾਈਨਿੰਗ ਆ ਪੱਗ ਥੋੜੀ।
ਨਹੀਂ, ਪੱਗ ਹੈ ਲੈਣੀ ਹੈ।
ਉਹ ਮੰਮੀ ਵੈਸੇ ਗੱਲ ਕਰਦੇ ਆ ਜੀ, ਜਿਹੜੀਆਂ ਇਹ ਪੱਗਾਂ ਹੁੰਦੀਆਂ ਨਾ, ਇਹ ਤਾਂ ਲਾਈਨਿੰਗ ਦੇ ਕੰਮ ਆਉਂਦੀਆਂ।
ਅੱਛਾ, ਨਹੀਂ, ਉਹ ਬੰਨਣੇ ਵਾਲੀ ਨਹੀਂ ਬੰਨੇ
ਨਹੀਂ ਚਲੋ
ਨਹੀਂ ਰਵਿੰਦਰ,
ਨਹੀਂ।
ਮੈਂ ਮੈਂ ਥੋੜੀ
ਇਹਦੇ ਥੱਲੇ ਲਾਈਨਿੰਗ ਨਹੀਂ ਲੱਗਣੀ।
ਉਹ
ਬੜੀ ਬੰਦਾ ਨਾ ਪੱਗ ਇਹਦੇ ਕਰਕੇ ਜੀ।
ਮੈਂ ਇੱਕ ਗੱਲ ਦੱਸਾਂ ਤੈਨੂੰ, ਆਪਾਂ ਤਾਂ ਹੁਣ ਹਾਸੀ ਮਜ਼ਾਕ ਕਰਦੇ ਆ, ਅਸਲੀ ਗੱਲ ਪਤਾ ਜਿੱਥੇ ਹੁਣ ਆਪਾਂ ਘੁੰਮ ਫਿਰਾ ਕੇ ਨਾ ਆਈਏ, ਜਿਹਨੇ ਧੀ ਦੇਤੀ ਸਭ ਕੁਝ ਦੇਤਾ, ਬੰਦਾ ਕਿਤੇ ਰੱਜਦਾ?
ਹੂੰ। ਹਾਂਜੀ ਹਾਂਜੀ। ਉਹ ਨਹੀਂ, ਉਹ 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 ਤਾਂ ਮੰਮੀ ਹੈਗਾ ਹੀ ਹੈ।
ਸਾਰੀ ਜ਼ਿੰਦਗੀ ਨੀ ਜਨਾਨੀਆਂ ਸੂਟਾਂ ਨਾਲ ਰੱਜਦੀਆਂ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਤਾਂ ਸਭ ਤੋਂ ਪਹਿਲਾ ਸੱਚ ਤਾਂ ਇਹੀ ਹੈ ਵੀ ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਦੇਤਾ।
ਹਾਂ, ਸਭ ਕੁਝ ਦੇਤਾ।
ਪਰ ਮੈਂ ਵੈਸੇ ਗੱਲ ਕਰਦਾ ਵੀ ਇਹ ਛੋਟੀ ਹੋਣੀ ਪੱਗ।
ਨਹੀਂ ਉਹ ਇਹ ਹੋਣੀ ਆ
ਹਾਂਜੀ,
ਸੱਤ ਮੀਟਰ ਤੱਕ।
ਮਤਲਬ ਨਾ।
ਜਿਹੜੀ ਜੋੜਿਆਂ 'ਚ ਲੱਗਦੀ ਆ, ਚਲੋ ਅਸੀਂ ਵੀ ਲਾਉਂਦੇ ਚਾਹੇ। ਹਾਂ ਹਾਂ, ਚਲੋ ਦੇਖ ਲਾਂਗੇ ਜੇ ਜੇ ਵੈਸੇ ਇਹੋ ਜਿਹਾ ਕਲਰ ਵੈਸੇ ਜੈਸਮੀਨ ਮੈਨੂੰ ਲੱਗਦਾ ਮੇਰੇ ਕੋਲ ਹੈ ਨਹੀਂ, ਹੈ ਨਾ।
ਹਾਂ, ਸੱਤ ਅੱਠ ਮੀਟਰ ਹੋਊਗੀ ਇਹ। ਚਲ ਕੋਈ ਨਾ, ਮੈਨੂੰ ਤਾਂ ਇਹੀ ਹੁੰਦਾ ਵੀ।
ਦੇਖ ਲਾਂਗੇ, ਜੇ ਸੱਤ ਮੀਟਰ ਦੀ ਹੋਈ ਫਿਰ ਤਾਂ ਬੰਨ ਹੋ ਜਣੀ।
ਹਾਂ ਹਾਂ, ਜਿਹੜੀ ਵੀ
ਹੂੰ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਚੀਜ਼ ਦੇਤੀ ਅਗਲੇ ਨੇ ਸਿਰ ਝਾਂਜਰਾਂ ਪਾਈਆਂ ਉਹਨਾਂ ਨੇ ਤੇ ਸਗਲੇ ਆ ਤੇ ਟੂਮ ਦੇ ਪੈਸੇ।
ਮੰਮਾ,
ਅੱਛਾ ਅੱਛਾ, ਠੀਕ ਹੈ।
ਹਾਂ, ਅੰਦਰ ਪਿਆ ਰਿਪੋਰਟ, ਚੱਕ ਕੇ
ਮੇਰਾ ਕੋਟ।
ਸ਼ੁਕਰ ਹੈ ਜਵਾਨ ਆਇਆ ਕੋਟ ਪਾਉਣ।
ਪਾ ਲਾ ਉਹਨੂੰ। ਉਹੀ ਗੱਲ ਪੁੱਤ, ਤੇ ਰੀਤੀ ਰਿਵਾਜ ਆ, ਮਾਂ ਬਾਪ ਤਾਂ ਸਾਰੀ ਉਮਰ ਦਿੰਦੇ ਆ ਕਿ ਨਹੀਂ?
ਹਾਂਜੀ ਹਾਂ, ਬਿਲਕੁਲ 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 ਜੀ।
ਬਹੁਤ ਆ ਥੋੜਾ ਜਿੰਨ ਜਿੰਨਾ ਕੁ ਹੈਗਾ ਏ ਮਾਂ ਬਾਪ ਤਾਂ ਦੰਨੇ ਹੀ ਦੰਨੇ ਆ।
ਆਪਾਂ ਨੇ ਮਾਸੀ ਨੂੰ ਕਿਆ ਪਾਇਆ ਫਿਰ? ਮੈਂ ਕਿਹਾ ਆਪਾਂ ਨੇ ਮਾਸੀ
ਬਿਲਕੁਲ ਬਿਲਕੁਲ ਜੀ।
ਆਪਾਂ ਨੇ ਮਾਸੀ ਨੂੰ, ਮਾਸੀ ਆਪਣੀ ਪਸੰਦ ਦਾ ਲਿਆਊਗੀ ਜਦੋਂ ਠੀਕ ਹੋਊਗੀ, ਠੀਕ ਨਹੀਂ ਗੱਲ?
ਹਾਂ, ਇਹ ਇਹ ਵੀ ਗੱਲ
ਫਿਰ ਮੁੜ ਮੜਾਈ ਇਹਦੇ ਵਿੱਚ ਕਿਆ ਫਾਇਦਾ?
ਨਹੀਂ ਨਹੀਂ, ਟੌਪਸ ਟੂਪ ਸੇ ਕਰਾ ਲੈਣੇ ਮਾਸੀ ਨੇ ਫਿਰ।
ਮਾਸੀ ਨੂੰ ਟੌਪਸ ਕਰਾ ਦੂੰਗੀ,
ਚਲੋ
ਠੀਕ ਆ ਠੀਕ ਆ ਠੀਕ ਆ ਜੀ।
ਠੀਕ ਨੀ?
ਆਹੋ, ਇਹ ਵੀ ਗੱਲ ਠੀਕ ਆ, ਫਿਰ ਮੋੜ ਮੜਈਏ ਨਾਲੋਂ।
ਵੀ ਇੰਨੀ ਦੁੱਖ ਤਕਲੀਫਾਂ ਦੇ ਕੇ ਫੇਰ ਵੀ ਘਰ ਦੇ ਵਿੱਚ ਜੀ ਲੈ ਕੇ ਆਉਣਾ ਇੱਕ ਗੱਲ ਹੈ, ਬਹੁਤ ਬੜੀ ਗੱਲ ਹੋ ਜਾਂਦੀ ਆ।
ਹੂੰ।
ਹਲੇ ਬੰਦੇ ਫੇਰ ਵੀ ਕਹਿੰਦੇ ਨੇ ਬਹੁਤ ਬੰਦੇ ਵੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਨਹੀਂ ਇਹਦੇ ਵਿੱਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ।
ਹਾਂ।
ਸੁਣੋ, ਪਰ ਕੱਲ ਅਸੀਂ ਰੋਪੜ ਜਾਂਦੇ ਸੀਗੇ, ਮੇਰਾ ਸਰ ਮਿਲਿਆ ਮੈਨੂੰ, ਕਹਿੰਦੇ ਤੂੰ ਤਾਂ ਭਲਵਾਨ ਬਣ ਗਿਆ।
ਹਾਂ
ਕਹਿੰਦੇ ਮੈਡਮ ਨੇ ਪਤਾ ਕਿਆ ਗੱਲ ਕਹੀ?
ਹੂੰ।
ਕਹਿੰਦੇ ਸਾਨੂੰ ਅਹਿਸਾਸ ਆ ਵੀ ਕਿਹੜੇ ਦੁੱਖ ਤਕਲੀਫਾਂ ਨਾਲ ਨਿਆਣਾ ਹੋਇਆ,
ਹਾਂ
ਹੂੰ।
ਅਸੀਂ ਨੀ ਨੂੰ ਇਹ ਗੱਲ ਕਹਿ ਸਕਦੇ। ਮੈਂ ਮੈਡਮ ਨੂੰ ਜਦੇ ਕਿਹਾ, ਮੈਂ ਮੈਡਮ ਜੀ ਸਾਰੇ ਬੰਦੇ ਨੂੰ ਇਦਾਂ ਹੀ ਲੱਗਦਾ ਵੀ ਉਹ ਨਹੀਂ ਤਕਲੀਫ ਨਹੀਂ ਚੱਲ ਸਕਦੇ।
ਹਾਂ ਹਾਂ,
ਤੁਹਾਨੂੰ ਸੱਚੀ
ਹੂੰ।
ਸਹੀ ਗੱਲ ਹੈ।
ਗੱਲ, ਜੇ ਉਹਨਾਂ ਪਰ ਤਕਲੀਫ ਆਊਗੀ ਨਾ, ਇਹ ਫੇਰ ਪਤਾ ਲੱਗੂਗਾ।
ਉਹ ਤਾਂ ਔਰਤ ਵਿੱਚ ਸ਼ਕਤੀ ਬਹੁਤ ਹੁੰਦੀ
ਹੂੰ।
ਇਹ ਹਾਂ, ਹੁਣ ਦੇਖੋ
ਹੈ ਪੁੱਤ।
ਬਿਲਕੁਲ ਬਿਲਕੁਲ ਜੀ।
ਜਿਹੜੀ ਤਕਲੀਫ ਇਹ ਝੱਲਦੇ ਹੋਣਗੇ ਉਹ ਸਾਨੂੰ ਨਹੀਂ ਪਤਾ ਹੋਊਗਾ।
ਹਾਂ, ਸਹੀ, ਇਹ ਵੀ ਗੱਲ ਹੋ ਜਾਂਦੀ ਹੈ।
ਗੱਲ ਆ ਆ ਜਾਂਦੀ ਆ। ਹੂੰ।
ਤੇ ਮੈਨੂੰ ਵੀ ਅੱਜ ਥੋੜਾ ਜਿਹਾ ਫੀਲ ਪਤਾ ਕਿੱਕਣਾ ਹੋਇਆ ਜਦ ਇਹ ਬਾਹਰ ਖੜੀ ਤੇਰੇ ਨਾਲ ਬੋਲਦੀ ਸੀ, ਮੈਂ ਕਿਹਾ ਵੀ ਐਂ ਲੱਗਦਾ ਮੈਨੂੰ ਜਿਸ ਜਿੱਕਣਾ ਜੈਸਮੀਨ ਪੜਨ ਚੱਲੀ ਹੁੰਦੀ ਆ।
ਹਾਂਜੀ।
ਨਹੀਂ, ਜਦ ਇਹ ਮੰਮੀ ਸ਼ਾਇਰੀ ਜੀ ਕਰਦੀ ਹੈ ਨਾ, ਸ਼ਾਇਰੀ ਜੀ ਜਦ ਬਹੁਤ ਬ- ਇਹ ਪਤਾ ਨਹੀਂ ਅੰਦਰ ਦੇ ਉਹੋ ਜਿਹੇ ਟਾਈਮ ਹੀ ਕੱਢਦੀ ਇਹ, ਪਤਾ ਨਹੀਂ ਜਦ ਕੋਈ ਸਿਚੁਏਸ਼ਨ ਜੀ, ਉੱਦਾਂ ਨਹੀਂ ਕਦੇ ਸੁਣਾਉਂਦੀ ਕੋਈ ਸ਼ੇਰ ਸ਼ੂਰ ਇਹ।
ਹਾਂ
ਮੰਮੀ, ਉਹ ਗੱਲਾਂ ਦਾ ਹੀ ਪਤਾ ਲੱਗਦਾ ਹੁੰਦਾ। ਜਦੋਂ ਮੈਨੂੰ ਗੀਤ ਯਾਦ ਆ ਜਾਂਦਾ, ਜਦੋਂ ਵੀ ਮੈਂ ਸੁਣਾ ਦਿੰਦੀ ਹਾਂ ਰਵਿੰਦਰ ਨੂੰ, ਰਵਿੰਦਰ ਨੂੰ ਲੱਗਦੀ ਉਹ ਸ਼ਾਇਰੀ, ਪਰ ਮੈਂ ਗੀਤ ਦੇ ਢੰਗ ਨਾਲ ਸੁਣਾ ਦਿੰਦੀ ਹਾਂ।
ਹਾਂ ਹਾਂ, ਇੱਕ ਅੱਧੀ ਕੋਈ ਹੁਣ, ਇੱਕ ਅੱਧੀ ਹੁਣ ਵੀ ਸੁਣਾ ਦੋ ਕੋਈ।
ਹਾਂ, ਇਹ ਹੁੰਦਾ ਇਹ ਗਾਣਾ ਹੈ ਅਸਲ 'ਚ।
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ।
ਹਾਂ ਹਾਂ, ਇਹ ਤਾਂ ਇਹ ਤਾਂ ਮੈਂ ਸੁਣਿਆ।
ਵਾਹ ਵਾਹ ਵਾਹ,
ਵਾਹ ਜੀ ਵਾਹ ਵਾਹ ਵਾਹ, ਕਿਆ ਬਾਤ।
ਸਹੀ ਗੱਲ ਹੈ। ਮੈਂ ਅੱਗੇ ਵੀ ਦੇਖੀ ਹੈ ਵੀ ਜਿਹੜੀ ਵੀ ਜੈਸੇ ਕਹਿਣੇ ਵਾਲੇ ਕਹੂੰਗੇ ਵੀ ਸ਼ਾਇਦ ਵੀ ਲਓ ਜੀ ਮਾਂ ਤਾਂ ਅਹ, ਉਹੀ ਕਰਦੀ ਹੁੰਦੀ ਆ ਵੀ
ਜੇ ਰਵਿੰਦਰਾ ਤੂੰ
ਹਾਂਜੀ ਹਾਂਜੀ ਹਾਂ।
ਧੀ ਦੀ ਤਾਰੀਫ, ਪਰ ਨਹੀਂ, ਸੱਚ ਹੈ ਇਹ ਗੱਲ,
ਮੰਜ਼ਿਲ ਪਾਉਣੀ,
ਹੂੰ
ਸੁਣਤ ਸਹੀ, ਜੇ ਰਵਿੰਦਰਾ ਤੂੰ ਮੰਜ਼ਿਲ ਪਾਉਣੀ ਹੈ ਨਾ, ਤਾਂ
ਝੂਠ ਵੀ ਨਹੀਂ।
ਹੂੰ
ਲੱਗ ਜਾ ਗੁਰਾਂ ਦੇ ਤੂੰ ਚਰਨੀ।
ਹੂੰ
ਦੇਖ ਲਓ, ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਹੀ ਰੱਬ ਦਾ ਨਾਮ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਤੇ ਨਾ ਰਹਿਣੀ ਆ ਮਾਂ ਬੰਦਿਆ।
ਹੂੰ
ਪਰ ਫੇਰ ਵੀ ਅਸੀਂ ਦੂਸਰੇ ਪਾਸੇ ਨੂੰ ਚੱਲੀ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ।
ਬਿਲਕੁਲ।
ਉਹ ਤਾਂ ਗੱਲ ਹੈਗੀ ਆ। ਜਦ ਆਪਾਂ ਨਾ
ਹੈ ਮੇਰੀ ਮੇਰੀ ਸ਼ੁਭ ਨੂੰ ਕਿਆ ਲਿਆਂਦਾ?
ਸ਼ੁਭ ਨੂੰ ਉਹ ਹੋਏ ਮਾਸੀ ਅੰਦਰ ਲੈ ਗਈ ਮੈਨੂੰ ਲੱਗਦਾ ਸੀ ਨਾ, ਉਹ ਦੂਸਰਾ
ਪੈਂਟ ਸ਼ਰਟ ਜੀ ਉਹ।
ਇੱਕ ਆ ਵੀ ਗਿਫਟ ਜਿਹਾ ਪਿਆ ਜੀ।
ਟਰੈਕ ਸੂਟ, ਇਹ ਅਲਮਾਰੀ ਆ।
ਅੱਛਾ, ਅਲਮਾਰੀ।
ਹਾਂ ਹਾਂ,
ਅੱਛਾ, ਐਦਾਂ ਦੀ ਆਹ ਵਾਲੀ। ਠੀਕ ਆ ਠੀਕ ਆ, ਬੱਚਿਆਂ ਦੀ ਅਲਮਾਰੀ।
ਅਲਮਾਰੀ
ਸ਼ੁਕਰ ਰਵਿੰਦਰ ਨੇ ਆਈ ਨਹੀਂ ਕਹਤਾ ਇਹ ਮਾਮੀ ਤੇਰਾ ਤਾਂ ਇਹਨਾਂ ਨਾਲ ਸਰ ਗਿਆ, ਮੈਨੂੰ ਦੇਖ ਲਓ ਕਿੰਨੀ ਬੜੀ ਅਲਮਾਰੀ ਲਿਆਉਣੀ।
ਲਿਆਉਣੀ ਆਉਂ ਅਸੀਂ, ਉਹ ਲੈ ਆਇਆ, ਚੱਲ ਗਿਫਟ ਦੇ ਤੌਰ ਤੇ ਰੱਖ, ਜਿਵੇਂ ਮਰਜ਼ੀ ਰੱਖ। ਇਹ ਦੇਖ ਖਹਿੜਾ ਛੁੱਟਣਾ ਹੈ, ਸਾਡੀਆਂ ਵੀ ਤਾਂ ਟੁੱਟੀਆਂ ਪਈਆਂ।
ਹਾਂਜੀ ਹਾਂ, ਸਹੀ ਗੱਲ ਆ। ਮੰਮੀ ਰਾਮ ਦਾ ਤਾਂ ਸਗੋਂ ਆਪਣੇ ਨਾਲੋਂ ਪਹਿਲਾਂ ਦਾ ਰੌਲਾ ਪੈਂਦਾ ਅਲਮਾਰੀਆਂ ਦਾ।
ਹਾਂ, ਸਹੀ ਗੱਲ ਆ, ਪੈਂਦਾ ਇਹਦੇ ਵਿੱਚ ਕੋਈ ਝੂਠ ਥੋੜਾ ਵਾ ਬਈ, ਜਿਹੜੀ ਸੱਚਾਈ ਆ ਸੱਚਾਈ, ਆਪਾਂ ਉਹ ਸੱਚਾਈ ਤੇ ਥੋੜੀ ਉਹ ਕਰ ਸਕਦੇ ਆ।
ਹਾਂ ਹਾਂਜੀ ਹਾਂ ਹਾਂ, ਸਹੀ। ਨਹੀਂ ਨਹੀਂ, ਮੰਮੀ ਨੇ ਕਿਸੇ ਕਈ ਵੀਡੀਓ 'ਚ ਮੈਂ ਦੇਖਿਆ, ਹੁਣ ਐਤਕੀ ਦਾ ਅਲਮਾਰੀਆਂ ਦਾ ਗਾਹ ਪਾਉਣਾ ਹੀ ਪਾਉਣਾ, ਅਲਮਾਰੀਆਂ ਐਤਕੀ ਲਿਆਣੀਆਂ ਹੀ ਲਿਆਣੀਆਂ।
ਨਹੀਂ, ਇਸ ਵਾਰੀ ਰਵਿੰਦਰ ਨੇ ਹੁਣ ਅਹ, ਕਹਿੰਦੇ ਆ ਵੀ ਲੋਹੜੀ ਤੇ ਪਹਿਲਾਂ ਪਹਿਲਾਂ ਜੇ ਹੋ ਸਕਿਆ ਵੀ ਕਹਿੰਦੇ ਹ- ਉਹਨੂੰ ਸੱਦਣਾ ਹੈ ਮਿਸਤਰੀ ਨੂੰ ਵੀ ਅਲਮਾ ਆਪਣੇ ਬਣਾ ਲਈਏ ਰਸੋਈ।
ਰਸੋਈ ਨੂੰ ਟਾਈਮ ਨਹੀਂ ਲੱਗੂਗਾ ਰਵਿੰਦਰ?
ਟਾਈਮ ਲੱਗ ਜਾਣਾ ਮੰਮੀ ਉਹਨੂੰ ਹਨਾ।
ਉਹੀ ਗੱਲ ਜੈਸਮੀਨ, ਆਪ ਸੋਚ,
ਹੂੰ, ਉਹ ਜੈਸਮੀਨ
ਇਹ ਇਹੀ ਕਹਿੰਦੇ ਆ ਵੀ ਹਾਲੇ ਤਾਂ ਗਿਆਰਾਂ ਦਿਨ ਪਏ ਆ, ਆਪੇ ਦੇ
ਇਹ
ਗਿਆਰਾਂ ਦਿਨ ਨਹੀਂ ਪਏ।
ਵਿੱਚ ਨਿਬੜ ਜਾਣਾ।
ਦੇਖ, ਪਹਿਲੀ ਤਾਂ ਗੱਲ ਇਹ ਆ, ਥੋੜਾ ਬਹੁਤਾ ਮਿਸਤਰੀ ਦੇ ਕੋਲ ਇੱਕ ਬੰਦਾ ਰਹਿਣਾ ਹੀ ਚਾਹੀਦਾ, ਕਿਉਂਕਿ ਉਹਨੂੰ ਪਤਾ ਨਹੀਂ ਕਿਹੜੇ ਵੇਲੇ ਜ਼ਰੂਰਤ ਪੈ ਜਾਵੇ।
ਮੈਂ ਸੋਚ ਹੂੰ ਹਾਂਜੀ ਮੰਮੀ, ਉਹ ਮੈਂ ਵੀ ਉਹੀ ਸੋਚਦਾ ਤਾਂ।
ਚਲੋ ਨਾ ਛੱਡੋ ਜ਼ਰੂਰਤ ਵੀ ਹੈ, ਤੁਹਾਨੂੰ ਆਉਣਾ ਜਾਣਾ ਰਹਿਣਾ ਬਾਜ਼ਾਰ ਦੇ ਵਿੱਚ, ਮਾੜੀ ਮੋਟੀ ਥੋੜੀ ਜਿਹੀ ਸ਼ਾਪਿੰਗ ਵੀ ਕਦੇ ਕਰਦੇ ਹੈ ਨਾ, ਕਿਸੇ ਨੂੰ ਦੇਣਾ ਲੈਣਾ, ਤੁਹਾਡੇ ਆਪਣੀ ਮੰਮੀ ਨੂੰ ਪਤਾ ਵੀ ਉਹ ਵੀ ਤੁਹਾਡਾ ਰਹਿਣਾ।
ਹਾਂਜੀ ਹਾਂ, ਬਿਲਕੁਲ।
ਜੈਸਮੀਨ, ਗਿਆਰਾਂ ਦਿਨ ਹੁੰਦੇ ਕਿਆ, ਦਿਨ ਚੜਿਆ ਨਹੀਂ ਆ ਛਿਪਿਆ ਨਹੀਂ, ਹੁਣ ਤੁਸੀਂ ਬਾਅਦ
ਹੂੰ, ਹੁਣ ਤਾਂ ਬਾਅਦ ਦਾ ਹੀ ਪ੍ਰੋਗਰਾਮ ਰੱਖਦੇ।
ਨਹੀਂ, ਗਿਆਰਾਂ ਤਰੀਕ ਤੇ ਬਾਅਦ ਬਣਵਾ ਲੂੰਗੇ ਫਿਰ।
ਚੋਂ ਹੀ ਰੱਖੋ। ਹਾਂ,
ਹਾਂ।
ਵੈਸੇ ਤਾਂ ਮੈਂ ਰਵਿੰਦਰ ਨੂੰ ਕਿਹਾ ਵੀ ਕਰਨ ਦੀ ਲੋੜ ਨਹੀਂ ਹੈਗੀ ਹਲੇ ਰਸੋਈ ਦਾ, ਪਹਿਲਾਂ ਮੈਨੂੰ ਸਕੂਟਰੀ ਦਵਾ ਦੇ।
ਅੱਛਾ, ਇੱਕ ਗੱਲ ਹੋਰ ਵੀ ਅਰਵਿੰਦਰ, ਥੋੜਾ ਜਿਹਾ ਬੱਚੇ ਵਾਲੇ ਘਰ ਚ ਉਹ ਔਖਾ ਜਾਂਦਾ, ਜਿਵੇਂ ਉਹ ਸਮਾਨ ਸਮੂਨ ਜੈਸਮੀਨ ਬਿਜਲੀ ਦਾ ਕੰਮ ਹੋਣਾ, ਕਈ ਵਾਰ ਬੰਦਾ ਮਸ਼ੀਨ ਲਾ ਕੇ ਭੁੱਲ ਜਾਂਦਾ।
ਹਾਂਜੀ। ਹਾਂਜੀ ਹਾਂ।
ਨੂਰ ਦਾ ਜ਼ਿਆਦਾ ਔਖਾ ਹੈ,
ਹਾਂ, ਉਹ ਗੱਲ ਹੋ ਜਾਂਦੀ ਜ਼ਿਆਦਾ।
ਹੂੰ,
ਹੋਰ ਨਹੀਂ ਕਿਸੇ ਦਾ ਔਖਾ।
ਹੁਣ ਜਿੱਥੇ ਤੁਸੀਂ ਹੋਰ ਇੰਨਾ ਟੱਪੇ ਟਾਈਮ ਟਪਾਇਆ, ਮੇਰੇ ਕਹਿਣ ਦੇ ਹਿਸਾਬ ਦੇ ਨਾਲ ਜਿਵੇਂ ਗਾਹਾਂ ਫਰਵਰੀ ਆ ਜਾਣੀ, ਥੋੜੇ ਜਿਹੇ ਦਿਨ ਵੀ ਬੜੇ ਹੋ ਜਾਣੇ ਆ ਹਨਾ, ਧੁੱਪਾਂ ਹੋ ਜਾਣੀਆਂ, ਵੀ ਜਦ ਰੱਖ ਲਓ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ ਹਾਂ। ਹੂੰ,
ਮੈਂ ਤਾਂ ਆਪ ਕਹਿੰਦੀ ਆ।
ਇਹ ਤਾਂ ਹੈ ਜੀ।
ਹਾਂ, ਹੁਣ ਇਹ ਨਾ ਸੋਚਿਓ ਵੀ ਮੈਂ ਉਹ ਬਹਾਨੀ ਮਾਰੀ ਆ, ਜਿਵੇਂ ਤੁਹਾਨੂੰ ਆਪਣਾ ਘਰ ਠੀਕ ਲੱਗਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਦੇਖੋ ਜੀ, ਤੁਹਾਡੇ ਕੋਲ ਗੱਲ ਕਾਹਤੇ ਕਰੀਏ ਤਾਂ ਹੀ ਆ ਵੀ ਹਾਂ ਸਿਆਣੇ ਬੰਦੇ ਦੀ ਸਲਾਹ ਜਾਂ ਸਾਡਾ ਜਿੱਥੇ ਤੱਕ ਨਹੀਂ ਚਲੋ ਜਾਂਦਾ ਦਿਮਾਗ, ਮੈਨੂੰ ਤਾਂ ਐਂ ਤਾਂ ਵੀ ਪੰਜ ਚਾਰ ਦਿਨ ਚ ਬਣ ਜੂ, ਪਰ ਇਹ ਵੀ ਗੱਲ ਠੀਕ ਆ, ਫਿਰ ਐਂ ਉੱਧਰ ਦੀ ਤਿਆਰੀ ਵੀ ਛਿੜ ਜਾਣੀ
ਹਾਂ ਹਾਂ, ਕਈ ਵਾਰ ਨਹੀਂ ਜਾਂਦਾ।
ਮੈਂ
ਹਾਂ, ਹੋ
ਪ੍ਰੋਗਰਾਮ ਦੀ।
ਵੀ ਉਹੀ ਕਹਿੰਦੀ ਤੀ ਵੀ ਰਵਿੰਦਰ, ਮੈਂ ਕਿਹਾ ਹੀ ਤਾਂ ਵੀ ਜਨਵਰੀ ਚ ਤੂੰ ਸਕੂਟਰੀ ਦਵਾ ਦੇ, ਫਰਵਰੀ ਚ ਆਪਣਾ ਅਲਮਾਰੀ ਉਹਦਾ ਛੇੜ ਲਈ ਆਪਣਾ ਸਕੂਟਰੀ ਉਹਦਾ ਕਿਚਨ ਦਾ, ਪਰ ਇਹ
ਜਾਣਾ।
ਹੂੰ।
ਪੁੱਠਾ ਹੀ ਚੱਲਣ ਲੱਗ ਗਿਆ।
ਦਬਾ ਦੇ ਪੁੱਤ ਸਕੂਟਰੀ ਤੂੰ ਵੀ ਦਬਾ ਦੇ, ਚੱਲ ਕਿਸ਼ਤਾਂ ਬੱਲੇ ਲਾ।
ਸਕੂਟਰੀ ਦਾ ਵੀ ਕਰਦੇ ਆ ਜੀ ਹੱਲ। ਨਹੀਂ ਨਹੀਂ ਕੋਈ ਨਹੀਂ, ਇੱਕ ਸਕੂਟਰੀ ਤਾਂ ਲਿਆਣੀ।
ਇਹਨਾਂ ਨੇ ਕਿਹਾ ਤਾਂ ਤੈਨੂੰ ਐਨੀਵਰਸਰੀ ਦਾ ਕਿਆ ਗਿਫਟ ਚੱਲਦਾ ਚਾਹੀਦਾ ਹੈ ਮੈਨੂੰ, ਫਿਰ ਉਹ ਸਕੂਟਰੀ ਦਾ ਵੀ ਮੁੱਕਰਦੇ ਆ। ਮੈਂ ਥੋਤੇ ਹੀ ਮੰਗਣੀ, ਮੈਂ ਕਿਤੇ ਮੰਗਣੀ ਆ ਜਾਂ ਦਊ ਵਾਲੇ ਤੇ ਮੰਗਣੀ ਆ, ਦਊ
ਉਹ ਲੈ ਲੂੰਗੇ
ਇਹਦੇ ਵੀ ਨਹੀਂ
ਵਾਲੇ ਬਾਬਾ ਜੀ
ਸਕੂ
ਮੰਗਣੀ, ਇਹਦੇ ਵੀ ਨਹੀਂ ਮੰਗਣੀ, ਤੂੰ ਦਮ ਵਾਲੇ ਬਾਬਾ ਜੀ ਤੇ ਮੰਗਣੀ ਹਨਾ ਵੀ।
ਉਹਨਾਂ ਨੇ ਕਿਰਪਾ ਕਰਨੀ ਮੇਰੇ ਪਰ ਵੀ।
ਹਾਂ, ਉਹ ਇਹਦੇ ਮਨ ਚ ਆਪੇ ਬਸਣਗੇ, ਪਤਾ ਨਹੀਂ ਤੁਹਾਨੂੰ ਸਰਪ੍ਰਾਈਜ਼
ਹਾਂ।
ਤੇ ਕਰ ਦਵਾਂ ਅਰਦਾਸ
ਦੇ ਦੇਣਾ।
ਕਰਦੇ ਅਰਦਾਸ, ਠਹਿਰ ਕੇ ਕਰ ਲਈ। ਨਹੀਂ ਚੱਲ ਅਰਦਾਸ ਤਾਂ ਕਰ ਦੇ ਤੂੰ, ਕੋਈ ਗੱਲ ਨਹੀਂ।
ਅਰਦਾਸ ਕਰਨ ਦਾ ਕੋਈ ਉਹ ਨਹੀਂ ਹੁੰਦਾ।
ਬਾਬਾ ਜੀ ਕਰ ਦੋ ਰਵਿੰਦਰ ਦੇ ਮਾਈਂਡ 'ਚ ਦੋ ਹਫ਼ਤਿਆਂ 'ਚ ਮੇਰੀ ਸਕੂਟਰੀ ਮੇਰੇ ਘਰ ਖੜ ਜਾਵੇ, ਜੇ ਸੈਕਿੰਡ ਹੈਂਡ ਹੋਵੇ ਬਾਬਾ ਜੀ, ਰਵਿੰਦਰ ਨੂੰ ਕਿਸੇ ਦੇ ਪੈਸੇ ਲੈਣੇ ਵੀ ਨਾ ਪਵੇ, ਇਹਦੇ ਕੋਲ ਆਪੇ ਆ ਜਾਵੇ।
ਹਾਂ ਹਾਂ।
ਲੋ
ਉਦਾਂ ਕਹਿ ਫਿਰ ਥੋੜੇ ਜ਼ਿਆਦਾ ਪੈਸੇ ਕਹਿ ਦੇਣਾ ਜੇ ਆਪੇ ਆ ਜਾਣ।
ਦੇਖ ਲੈ ਲੈ ਮੈਂ ਐ ਮੈਂ ਮੈਂ ਨਹੀਂ ਲਿਆਉਣਾ ਚਾਹੁੰਦੀ, ਮੈਂ ਤਾਂ ਚਾਹ
ਜੇ ਆਪਾਂ ਪੁੱਤ ਜ਼ਿਆਦਾ ਮੂੰਹ ਅੱਡੂ ਨਾ ਮੱਖੀਆਂ ਪੈਣੀਆਂ।
ਨਹੀਂ ਗੱਲ ਤਾਂ ਠੀਕ ਹੈ।
ਉਹੀ ਗੱਲ ਆ ਗਈ ਨਾ, ਤੂੰ ਵੀ ਜਨਾਨੀਆਂ ਨਾਲ ਦਾ ਹੋ ਗਿਆ ਵੀ ਢਿੱਡ ਨਹੀਂ ਭਰਦਾ ਸੂਟਾਂ ਨਾਲ, ਤੇਰਾ ਪੈਸਿਆਂ ਨਾਲ ਨਹੀਂ ਭਰਦਾ ਢਿੱਡ।
ਉਹ ਮੰਮੀ ਕਿੰਨਾ ਸੀਰੀਅਸ ਹੋ ਕੇ ਕਹਿੰਦੇ,
ਹੋਰ ਕਿਆ ਫਿਰ
ਮੰਮੀ ਨੇ ਕਿੰਨਾ ਸੀਰੀਅਸ ਹੋ ਕੇ ਕਿਹਾ।
ਉਹਦੇ ਮਾਸੀ ਅੰਦਰ ਬੈਠੀ, ਜੇ ਮਾਸੀ ਨੂੰ ਆਹ ਗੱਲ ਕਹਿੰਦੇ ਫੇਰ
ਨਹੀਂ, ਉਹ ਮੰਮੀ ਨੇ ਕਿੰਨਾ ਸੀਰੀਅਸ ਹੋ ਕੇ ਕਿਹਾ, ਜੇ ਪੁੱਤ ਜ਼ਿਆਦਾ ਮੂੰਹ ਅੱਡੂਗਾ ਨਾ ਮੱਖੀਆਂ ਹੀ ਪੈ।
ਐ ਮਾਸੀ ਨਾਲ ਗੱਲ ਕਰ ਦਿੰਦਾ
ਨਹੀਂ ਪੁੱਤ, ਸਹੀ ਗੱਲ ਆ, ਮੈਂ ਤਾਂ ਹਮੇਸ਼ਾ ਨੀਵਾਂ ਹੀ ਸੋਚਿਆ।
ਹਾਂਜੀ ਹਾਂ। ਨਹੀਂ ਨਹੀਂ ਠੀਕ ਆ ਜੀ।
ਹਾਂ, ਆਪਾਂ ਜਿਹੇ ਜਿਹੇ ਹੈਗੇ ਭੌਂਦੂ ਬੰਦੇ ਵੀ
ਨਹੀਂ
ਹਾਂ ਜੀ ਹਾਂ।
ਵਾਹਿਗੁਰੂ ਇੱਕਣੇ ਸੱਚੇ ਪਾਤਸ਼ਾਹ ਰੱਖੇ ਸਾਨੂੰ।
ਕਹਿੰਦੇ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ,
ਹਾਂ
ਹੋਣਾ ਕੋਈ ਵਪਾਰੀ ਹੋ ਡੰਗਰਾਂ ਦੀ ਮੰਜੀ ਦਾ, ਜਿਹੜੇ ਆਪਣੇ ਪਿਆਰ ਨੂੰ ਢੋਵਣ ਪਰਖਣ ਲੱਗ ਲੱਗ ਜਾਵੇ, ਹੋਣਾ ਉਹ ਵੀ ਕੋਈ ਵਪਾਰੀ ਡੰਗਰਾਂ ਦੀ ਮੰਜੀ ਦਾ।
ਹਾਂ ਹਾਂ। ਡੰਗਰਾਂ ਦੀ ਮੰਡੀ ਦਾ,
ਹਾਂ ਦੇਖ ਲੈ
ਮੰਡੀ ਮੰਡੀ
ਮੰਜੀ ਦਾ ਨਹੀਂ ਮੰਡੀ ਦਾ।
ਮੰਡੀ ਦਾ ਹੀ ਕਹਿੰਦੇ ਆ,
ਡੰਗਰਾਂ ਦੀ ਮੰਡੀ ਦਾ।
ਬਹੁਤ ਪੁਰਾਣਾ ਗਾਣਾ ਹੈ ਵੀ, ਕਾਫੀ ਕਾਫੀ ਟਾਈਮ ਹੋ ਗਿਆ ਇਹਨੂੰ।
ਹਾਂ,
ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਲੱਖ ਪਰਦੇਸੀ ਹੋਈਏ ਲੱਖ ਪਰਦੇਸੀ ਆਪਣਾ ਦੇਸ ਨਹੀਂ ਭੰਡੀ ਦਾ।
ਬੁਰਾ ਨਹੀਂ। ਹੂੰ। ਆਪਣਾ ਦੇਸ ਨਹੀਂ ਭੰਡੀ ਦਾ।
ਮੈਂ ਚਾਹ
ਗਾਣਾ ਬਹੁਤ ਸੋਹਣਾ ਇਹ।
ਹਾਂ
ਚਾਹ ਦੇਖ ਲਵਾਂ ਮੈਂ।
ਤੇ
ਹੈਲੋ ਬਾਬਾ ਜੀ, ਕੈਸੇ ਹੋ? ਕਹਿਣ ਲੱਗ ਗਏ ਅੱਜ ਕੱਲ ਤੁਹਾਡੇ ਪਾਪਾ ਜੀ ਬਹੁਤ ਭੱਖਣ ਲੱਗ ਗਏ, ਕਿਆ ਗੱਲ ਹੋ ਗਈ?
ਹੈਂ?
ਤੁਸੀਂ ਇੰਨਾ ਆਪਣਾ ਬੀਪੀ ਕਾਹਤੇ ਵਧਾਉਂਦੇ ਹੁੰਦੇ ਆ?
ਉਹ ਕਦੇ ਕਦੇ ਹੋ ਜਾਂਦਾ, ਕਦੇ ਕਦੇ।
ਠੰਡੇ ਰਿਹਾ ਕਰੋ ਬਸ, ਠੰਡ ਬਹੁਤ ਆ ਹੁਣ,
ਨਾ ਨਾ, ਠੰਡ ਤਾਂ ਮੈਨੂੰ ਲੱਗਦੀ ਓ ਨਹੀਂ।
ਫਿਰ ਤੁਸੀਂ ਠੰਡੇ ਰਿਹਾ ਕਰੋ।
ਹੈਂ?
ਦੇਖੋ ਤੁਸੀਂ ਇੱਕ ਚਾਚੇ ਪੰਨੂ ਭੱਖ ਸਕਦੇ, ਇੱਕ ਪਾਪਾ ਪੰਨੂ,
ਹਾਂ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹੋਰ ਨਾ ਕਿਸੇ ਪੰਨੂ ਭਖਿਆ ਕਰੋ, ਇਹਨਾਂ ਦੋਹਾਂ ਪਰ ਖੁੱਲੀ ਛੂਟ ਆ ਕਿਉਂਕਿ ਉਹ ਕਿਸੇ ਦੀ ਨਹੀਂ ਸੁਣਦੇ।
ਅੱਛਾ। ਅੱਛਾ, ਚਲੋ ਤਾਂ ਵੀ ਸ਼ੁਕਰ ਹੈ ਜੇ ਤਾਂ ਇੰਨੀ ਗੱਲ ਕਹਿ ਤੀ।
ਹੂੰ
ਨੁਕਸ ਰੁਪਏ ਤਾਂ ਮੈਂ ਹਰੇਕ ਨੂੰ ਘੂਰੂੰਗਾ।
ਹਾਂ ਗਲਤੀ ਹੋਵੇ ਫੇਰ ਤਾਂ ਘੂਰ ਸਕਦੇ ਆ।
ਹਾਂ, ਗਲਤੀ ਤਾਂ ਮੈਂ ਹਰੇਕ ਨੂੰ ਕਹੂੰਗਾ ਭਾਈ,
ਹੂੰ
ਗਲਤੀ ਤੇ ਤਾਂ ਗਲਤੀ ਫੜਦੇ ਆ।
ਆ ਪਾਣੀ ਕਿੱਥੇ ਤੇ ਆ ਗਿਆ?
ਨਿਆਣਿਆਂ ਨੇ ਵੇਲੇ
ਨਿਆਣਿਆਂ ਨੇ ਕਰੇ ਵੇ ਕਸਮਾਨ
ਅੱਛਾ ਜੀ।
ਮੈਂ ਜੋ ਮੈਂ ਚਾਹ ਲਿਆਈ।
ਕੋਈ ਨਹੀਂ ਜੀ।
ਦੇਖੀ ਲੈ
ਇਹ ਦੇਖ ਹੀ ਲੈ।
ਤੁਸੀਂ ਆਏ ਕਦੇ ਹੋਏ ਬਾਹਰ, ਟਾਈਮ ਲਾਤਾ ਤੁਸੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਜੀ ਇੱਥੇ ਲੱਗੇ ਹੋਏ ਤੇ ਦੇਖਣ
ਸਮਾਨ ਦੇਖ ਦੇ।
ਅੱਛਾ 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 ਅੱਛਾ, ਜਿਹੜਾ ਉੱਧਰ
ਸਮਾਨ ਜੀ।
ਮਾਮਾ ਜਿਹੜਾ ਮਾਮੀ ਮੈਨੂੰ ਸੂਟ ਲੈ ਕੇ ਆਏ, ਉਹ ਦੇਖ।
ਹਾਂਜੀ ਹਾਂ,
ਮੈਂ ਤਾਂ ਕਰਦਾ ਹੀ ਪੱਗ ਜੀ ਲੋਟ ਕਰਕੇ ਬੈਠਾ, ਮੈਂ ਕਿਹਾ ਵੀ ਆਉਂਗੇ ਅੰਦਰ ਨੂੰ।
ਹਰਾ ਰੰਗ ਕਿੰਨਾ ਅਜੀਬ ਜਿਹਾ ਲੱਗਦਾ।
ਰੰਗ ਰੰਗ ਤਾਂ ਫਿਰ ਜਿਹੜਾ ਹੈਗਾ ਹੈਗਾ ਹੀ ਹੈ। ਇਹ ਜ- ਇਹ ਨਾ ਬਹੁਤ ਨਰਮ ਜਿਹਾ ਪਰਨਾ ਤਾਂ ਕਰਕੇ ਬੰਨਿਆ ਵਾ।
ਨਹੀਂ ਵਧੀਆ।
ਰਵਿੰਦਰ ਨੇ ਵੀ ਇਹੀ ਬੰਨਿਆ ਵਾ, ਉਹਦਾ ਰੰਗ ਉੱਡ ਗਿਆ ਪਰ।
ਨਹੀਂ, ਰਵਿੰਦਰ ਦਾ ਨਾ ਡਾਰਕ ਸੀ।
ਨਹੀਂ ਨਹੀਂ, ਮੇਰਾ
ਚੱਲ ਡਾਰਕ ਚਾਹੇ ਕੁਛ ਵੀ ਰੰਗ, ਉਹ ਫਿੱਕਾ ਉਹ ਵੀ ਤਾਂ ਆ ਰਹੀ ਆ, ਉਹਨੂੰ ਕਿਆ ਕਹੂੰਗੀ ਤੂੰ?
ਇਹ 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 ਕਲਰ ਇਹ ਇਹੋ ਜਿਹਾ ਜੀ ਜਿਹੜਾ ਮੈਂ ਬੰਨਿਆ ਵਾ ਹਨਾ।
ਦਾ ਗੂੜਾ ਹੈ
ਹਾਂ।
ਤੇ ਗੂੜਾ ਹੈ।
ਉਹ ਤਾਂ ਪਰਨਾ ਤਾਂ ਇਹ ਅਹ, ਹੁਣੇ ਲਿਆ ਤਾਂ, ਪਰ ਕਲਰ ਇਹ ਇਹੋ ਜਿਹਾ ਜੀ। ਮਿਲੋ ਜੀ ਇੱਧਰ ਮਾਸੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧ- ਇੱਧਰ ਸਾਡੀ ਚੂਹੀ ਵੀ ਬੈਠੀ ਆ ਜੀ।
ਮਿਲੋ ਸਾਡੀ ਚੂਹੀ ਨੂੰ। ਉਹਦਾ ਕੀ ਲੱਗ ਹੱਥ ਘੁਮਾਉਣ।
ਉਹ ਲੱਡੂ ਓਏ, ਉਹ ਲੱਡੂ।
ਅੱਛਾ, ਸੰਦੀਪ ਕਹਿੰਦੀ ਵੀ ਮੈਨੂੰ ਮੇਰੇ ਭਾਈ ਦੀ ਬਰਫੀ ਖਿਲਾਓ।
ਘਰ ਦੀ ਬਣਾਈ ਹੋਈ ਲੈ ਕੇ ਆਇਆ ਉਹ।
ਘਰ ਦੀ ਇਹ।
ਇਹ ਕਿੱਥੇ ਦੇ ਗਿਆ?
ਸਾਡੇ ਪਿੰਡ 'ਚ ਘਰੇ ਬਰਫੀ ਬਣਾਉਂਦੇ ਘਰ ਦੀ। ਘਰ ਦਾ ਹੀ ਘੀ ਆ, ਘਰ ਦੀ ਬਰਫੀ ਹੈ।
ਅੱਛਾ, ਮੈਂ ਜੈਸਮੀਨ ਨੂੰ ਕਹੇਗੀ ਵੀ।
ਮੰਮੀ, ਮੈਨੂੰ
ਠੀਕ ਆ, ਉਹ
ਨਹੀਂ
ਦਿਖਾਇਓ।
ਬਣਾਉਂਦੇ ਹੋਣੇ ਆ।
ਆਪ।
ਨਿਰੇ ਖੋਏ ਦੀ।
ਮੰਮੀ, ਮੈਨੂੰ ਦਿਖਾਇਓ।
ਠੀਕ ਆ। ਇੱਕ
ਅੱਛਾ, ਪਿੰਡ 'ਚ ਕੋਈ ਬਣਾਉਂਦਾ ਜੀ?
ਹਾਂ,
ਹਾਂ,
ਪਿੰਡ 'ਚ ਸਾਡੇ ਘਰ ਦੇ ਸਾਹਮਣੇ ਹੀ ਬਣਾਉਂਦੇ ਆ।
ਅੱਛਾ ਅੱਛਾ ਜੀ, ਦੇਖਦੇ ਆ ਫੇ ਅੱਜ ਟੇਸਟ ਕਰਕੇ ਕਿਹੋ ਜੀ ਆ ਜੀ।
ਕੋਈ ਨਾ, ਮੈਂ ਚਾਹ ਲਿਆਉਣੀ ਨੇ।
ਡੱਬਾ ਵੀ ਵੈਸੇ ਬਹੁਤ ਵਧੀਆ ਬਣਾਇਆ ਵਾ ਜੀ ਐਨ।
ਹਾਂ।
ਆ ਛੋਟਾ ਜਿਹਾ ਪੀਸ ਤੋੜ ਕੇ ਦੇ ਦੇ ਮੈਨੂੰ। ਜ਼ਿਆਦਾ ਮਿੱਠਾ ਨਹੀਂ ਖਾਈਦਾ ਹੁੰਦਾ ਪਤਾ।
ਜੇ ਖਾ ਲਈ ਮੁੜ ਕੇ ਫਿਰ ਖਾਣੀ ਹੈ।
ਪਹਿਲਾਂ ਟੇਸਟ ਦਾ ਪਤਾ ਤਾਂ ਲੱਗੇ ਜੀ ਵੀ ਕਿਹੋ ਜੀ ਆ, ਜੇ ਸਵਾਦ ਆ ਫੇਰ ਮਿੱਠਾ ਥੋੜਾ ਜਿਹਾ ਵੱਧ ਵੀ ਖਾ ਹੋ ਜਾਵੇ।
ਸਵਾਦ ਆ ਯਾਰ।
ਹੋਰ ਉਹਦਾ ਚੱਕਰ ਨਹੀਂ।
ਨਹੀਂ, ਮਿੱਠਾ ਠੀਕ ਆ,
ਚਾਚਾ ਜੀ, ਕਿਹੋ ਜੀ ਆ ਜੀ?
ਮਿੱਠਾ ਜ਼ਿਆਦਾ ਨਹੀਂ ਹੈਗਾ।
ਹੁਣ ਤਾਂ ਮਿੱਠੇ ਦੀ ਪਰਮਿਸ਼ਨ ਫੇਰ ਹੈਗੀ ਮਤਲਬ।
ਇਹਨੂੰ ਚਾਹੇ ਸਮਝ ਲਓ ਵੀ ਜ਼ੀਰੋ ਨੰਬਰ,
ਹਾਂ ਜੀ।
ਲੈ।
ਚਾਹੇ ਸਮਝ ਲਓ ਵੀ ਇੱਕ ਬਟਾ ਦਸ ਨੰਬਰ।
ਹਾਂ ਜੀ।
ਜਿਹੜੇ ਤਾਂ ਮਿੱਠਾ ਖਾਣੇ ਵਾਲੇ ਆ ਉਹਨਾਂ ਵਾਸਤੇ ਤਾਂ ਬਹੁਤ ਵਧੀਆ,
ਹੂੰ
ਹੂੰ, ਕੋਆ ਹੈ।
ਜਿਹੜੇ ਮਿੱਠਾ ਨਹੀਂ ਖਾਣੇ ਵਾਲੇ ਉਹਨਾਂ ਵਾਸਤੇ ਜ਼ੀਰੋ ਨੰਬਰ ਆ ਵੀ ਖਾਏ ਹੁਣ ਭਾਈ, ਫੇਰ ਨਾ ਕਹੋ ਸ਼ੂਗਰ ਵੱਧ
ਹੂੰ।
ਨਹੀਂ
ਇਹਦਾ ਖੋਆ ਹੈ।
ਗਈ।
ਨਹੀਂ ਊਂ ਨਹੀਂ ਊਂ
ਯਾਰ, ਇੰਨਾ ਮਿੱਠਾ ਤਾਂ ਹੈ ਨਹੀਂ।
ਮਿੱਠਾ ਇੰਨਾ ਹੈ ਨਹੀਂ, ਖੋਏ ਤੇ ਆ।
ਉਹਦਾ ਉਹਦਾ ਖੋਆ ਪਾਇਆ ਵਾ ਚੰਗਾ ਜੀ ਵਿੱਚ।
ਹਾਂ, ਮੈਨੂੰ ਵੀ।
ਬਈ ਸਾਡੇ ਵਾਸਤੇ ਤਾਂ ਹਰੇਕ ਚੀਜ਼ ਵਧੀਆ ਹੁੰਦੀ ਆ,
ਹੂੰ,
ਨਾਲੇ ਮੈਂ ਖਾਣਾ,
ਜਿਹੜਾ ਅਗਲਾ ਪਿਆਰ ਨਾਲ ਲੈ ਕੇ ਆਇਆ।
ਬਿਲਕੁਲ।
ਨਾਲੇ ਤਾਂ ਖਾ ਲੈਣੀ ਆ, ਨਾਲੇ ਭੰਡ ਦੇਣੀ ਆ।
ਹਾਂ, ਨਾਲੇ ਨੀਂਦ ਦਾ ਨਾ।
ਮੈਂ ਕਿਹਾ ਭੰਡਿਆ ਤਾਂ ਹੈ ਨਹੀਂ, ਮੈਂ
ਨਹੀਂ।
ਜ਼ੀਰੋ ਨਾਲੇ ਕਹਿ ਤਾ ਤੂੰ।
ਕਿਹਾ ਚੱਕ ਲਿਆ ਮੈਂ ਚਾਹੇ ਜ਼ੀਰੋ ਨੰਬਰ ਸਮਝ ਲਓ, ਚਾਹੇ ਦਸ ਨੰਬਰ ਸਮਝ ਲਓ।
ਹੂੰ
ਹੰਡਰਡ ਪਰਸੈਂਟ ਕਹੋ।
ਦੇਖ ਬਈ, ਅਸਲੀ ਸਾਡਾ ਤਾਂ ਭਾਈ ਲੈ ਕੇ ਆਇਆ, ਸਾਨੂੰ ਤਾਂ ਵੀ ਬਹੁਤ ਵਧੀਆ।
ਹੂੰ,
ਠੀਕ ਹੈ ਨੀ?
ਸਹੀ ਗੱਲ ਨਹੀਂ।
ਹਾਂ।
ਮੇਰਾ ਸਾਲਾ ਬਰਫੀ ਲਿਆਇਆ ਕਿਹੇ ਜੀ, ਇੰਨੀ ਸਵਾਦ ਸਾਲੀ ਖਾਣ ਨੂੰ ਦਿਲ ਕਰੀ ਜਾਂਦਾ ਘੜੀ ਘੜੀ।
ਸਾਲੀ ਵੀ ਆ ਗਈ ਵਿੱਚ।
ਸਾਲੀ ਵੀ ਵਿੱਚ ਆ ਗਈ।
ਉਹ ਉਹ ਤਰਾਰੀ ਕਰਦੀ ਹੈ।
ਇੱਧਰ ਰੱਜ ਮੈਂ ਦੇਖਦੀ ਅੱਜ ਮੈਂ ਪ੍ਰੋਪਰ ਦੁੱਧ ਦੂੰਗੀ।
ਮੇਰਾ ਮਨ ਲੱਤਾ।
ਵੀ ਵੀ ਰਟਾਲ ਲਾ ਉਹਨੂੰ।
ਕੁੱਲੀਆਂ ਕਰਦੀ ਹੈ।
ਰੱਜ ਗਈ।
ਅੱਜ ਇਹਨੇ ਪਹਿਲਾਂ ਸਾਢੇ ਬਾਰਾਂ ਵਜੇ ਦਾ ਹੀ ਦੁੱਧ ਪੀਤਾ ਹੋਇਆ, ਪਤਾ ਨਹੀਂ ਇਹਨੂੰ ਘੁੰਕੀ ਚੜਨ ਲੱਗ ਗਈ।
ਹੂੰ।
ਉਹ ਮਾਸੀ ਹੌਲੀ ਬੱਲਾ ਬੱਲਾ, ਤੁਸੀਂ ਤਾਂ ਐ ਲੱਗੇ ਵੇ ਥਾਪੀਆਂ ਦੇਣ, ਥੋੜੀ ਹੌਲੀ ਲਓ।
ਕੁਛ ਅੱਜ ਇਹਦੇ ਟੀਕੇ ਲੱਗੇ ਹੋਏ।
ਹਾਂ ਤਾਂ ਮੈਂ ਤਾਂ ਕਰਨਾ ਨੇ ਕੱਪੜੇ ਪਤਾ ਕਿੰਨੇ ਪਏ ਵੇ ਇਹਦੇ, ਇਹ ਥਾਪੀ ਕਹਾਂ ਤੱਕ ਪਹੁੰਚਦੀ ਹੋਣੀ।
ਮੈਨੂੰ ਇੱਥੇ ਖੜੇ ਖੜੇ।
ਉਹਨੇ ਢਕਾਰ ਹਜ਼ਾਰ ਅੱਧੇ ਘੰਟੇ ਤੱਕ ਲੰਦੀ ਹੈ ਫਿਰ।
ਮੇਰੀ ਹਰਗੁਣ ਤਾਂ ਮੇਰੇ ਬੈਠੀ ਹੋ ਲੈ ਲੈਂਦੀ ਹੁਣ ਦੁਕਾਨ, ਇਹ ਕਹੀ ਜਾਂਦੇ ਆ ਗਰਦਨ ਨਾਲ ਆਇਆ ਘਰ ਐ ਕਰੇਗਾ, ਮੇਰੇ ਕੋਲ ਹੁਣ ਬੈਠ ਕੇ ਲੈਂਦੀ ਉਹ।
ਨਹੀਂ, ਵੈਸੇ ਮੋਢੇ ਨਾਲ ਲਾ ਕੇ ਹੀ ਨਿਆਣੇ ਨੂੰ ਢਕਾਰ ਆਉਂਦਾ, ਨਾਲੇ ਗੈਸ ਨਹੀਂ ਬਣਦੀ।
ਹਾਂ
ਹਾਂ, ਇਹ ਗੱਲ ਤਾਂ ਹੈਗੀ ਆ, ਪਰ
ਹੂੰ
ਥੱਲੇ ਚਲੇ ਜਾਂਦਾ ਦੁੱਧ।
ਮੇਰੇ ਕੋਲ ਬੈਠ ਕੇ ਲੈਣ ਲੱਗ ਗਈ ਆ ਆਰਾਮ ਨਾਲ।
ਉਹ ਤਾਂ ਚੱਲ ਠੀਕ ਆ, ਮਾੜਾ ਜਿਹਾ ਊਂ ਦੁੱਧ।
ਲੁਧਿਆਣੇ ਵਾਲੀ ਭੂਆ ਵੀ ਕਹਿੰਦੀ ਬੈਠ ਕੇ ਠੀਕ ਆ, ਨੈਂਸੀ ਭੂਆ ਵੀ ਕਹਿੰਦੀ ਕਹਿੰਦੀ ਬੈਠ ਕੇ ਲਵਾਉਂਦੇ ਤੇ ਅਸੀਂ।
ਹਾਂ, ਆ ਵੀ ਤਾਂ ਬੈਠਣ ਵਾਲੀ ਪੋਜੀਸ਼ਨ ਹੈ ਜਿਹੜੀ ਪਰ ਆ।
ਹੋਰ ਕਿਆ।
ਹਾਂ,
ਹੂੰ
ਇਹ ਬਾਂਹ ਤੇ ਬੈਠੀ ਹੈ ਜਾਣੀ ਕਿ ਹੁਣ ਲੱਤਾਂ ਢਕਾਰ।
ਹਾਂ, ਹੈ ਤਾਂ ਬੈਠੀ ਹੋ ਵੀ
ਇਹ ਬਰਫੀ ਵੀ ਮੈਂ ਕਹਿੰਦਾ ਡੇਢ ਦੋ ਕਿਲੋ ਹੋਣੀ ਹੈ ਥੋੜੀ,
ਕਿਲੋ ਆ।
ਵਜਨ ਤਾਂ ਆ ਲੱਗਦਾ।
ਇਹ ਤਾਂ ਰਵਿੰਦਰ ਐਂ ਲੱਗਦੀ ਜਿੱਕਣਾ ਕੋਈ ਬਾਂਦਰੀ ਦਾ ਬੱਚਾ ਹੁੰਦਾ।
ਨਹੀਂ, ਜਮੇ ਛੋਟੀ ਜੀ ਆ ਜਮੇ।
ਸੱਚੀ। ਹਾਂ, ਐਨੇ ਕਹਾ ਚੱਕੀ ਹੁੰਦੀ ਨੇ ਬੱਚੇ।
ਮੇਰੇ ਮੇ ਮੇਰੇ ਵਾਸਤੇ ਬਾਹਰ ਆਈ ਚੱਕਣੀ ਹੈ, ਜਮੇ ਛੋਟੀ ਜੀ ਆ।
ਕਾਹਤੇ?
ਨਹੀਂ, ਉਹ ਡਰ ਜਿਹਾ ਲੱਗੀ ਜਾਂਦਾ ਜੀ। ਮੈਂ ਤਾਂ ਹਰਗੁਣ ਵੀ ਪਹਿਲਾਂ ਬਹੁਤ ਡਰ ਡਰ ਕੇ ਚੱਕੀ ਕਈ ਦਿਨ ਜੀ।
ਮੈਂ ਨਹੀਂ ਚੱਕਦਾ ਜੇ,
ਹਾਂਜੀ।
ਮੈਂ ਤਾਂ ਉਹਨੂੰ ਮੈਨੂੰ ਕਹਿ ਦਿੰਦੀ ਰਾਤ ਨੂੰ ਬੇਟਾ ਘਰ ਦੋ, ਮੈਂ ਤਾਂ ਉਹਨੂੰ ਰਜਾਈ ਪਰ ਐ ਪਾ ਲੈਂਦਾ ਦੂਆ ਲੋਟ, ਐ ਰਜਾਈ ਜੀ ਖੜੀ ਕਰਕੇ ਉਹਦੇ ਪਰ ਪਾ ਕੇ ਐ ਚੇਪੜ ਦਿੰਦਾ ਥੋੜੀ ਜਿਹੀ ਬਾਈ ਬਾਰ।
ਹੂੰ ਵੀ ਰਜਾਈਓ ਚੱਕ ਲੋ।
ਮੈਂ ਆਈ ਨੀ, ਮੇਰੇ ਤੇ ਐ ਨਹੀਂ ਲੱਗਦੀ ਹੈਗੀ, ਮੈਨੂੰ ਉਹ ਡਰ ਲੱਗੀ ਜਾਂਦਾ ਵੀ ਸਾਡੇ ਅੱਡੇ ਅੱਡੇ ਹੱਥ ਕੋਈ ਜ਼ੋਰ ਕੇ ਵੱਜ ਗਿਆ ਹੁਣ ਨਾ ਕੋਈ ਸਾਡਾ ਗੋਡਾ ਹਿੱਲ ਜਾਵੇ।
ਹੂੰ ਉਹ ਮੈਨੂੰ ਐ- ਮਾਸੀ ਜੀ ਉਧਰ ਥੇਪੜਨ ਲੱਗੇ ਵੀ ਮੈਨੂੰ ਇੱਥੇ ਖੜੇ ਨੂੰ ਹੋਰੇ ਤਰ੍ਹਾਂ ਹੋਈ ਜਾਂਦਾ ਵੀ ਯਾਰ ਜ਼ਿਆਦਾ ਜ਼ੋਰ ਨਾਲ ਬਾਈ।
ਹਾਂ
ਨਾ, ਠੀਕ ਹੈ, ਇਹ ਤੁਸੀਂ ਇੰਨਾ ਡਰੀ ਜਾਂਦੇ ਆ।
ਨਹੀਂ ਜੀ, ਹੁਣ ਤੁਹਾਡਾ ਤਾਂ ਤਜਰਬਾ ਹੁਣ ਸਾਨੂੰ ਇਹ ਕੰਮ।
ਹਾਂ, ਹੋ ਜਾਂਦਾ ਹੈ, ਹੋ ਜਾਂਦਾ।
ਹਾਂ ਜੀ ਹਾਂ।
ਦੁੱਧ ਕੱਢਿਆ ਨੂੰ
ਹੂੰ ਇਹਨੂੰ ਦਵਾਈ ਦੇਣੀ ਪੈਣੀ ਇੱਕ ਵਾਰ ਜਿਹੜੀ ਦੇ ਕੇ ਆਏ ਆ।
ਦੇ ਦੀ।
ਦੀਦੀ, ਉੱਥੇ ਤਾਂ ਚਿੱਟੀ ਜਿਹੀ ਝੱਗੀ ਫੜਾ ਦੇ।
ਫੜੋ।
ਕਿੱਥੇ ਪਈ ਜੀ? ਇੱਧਰ ਟੋਕਰੀ 'ਚ ਜੀ।
ਹੂੰ, ਉੱਪਰ ਬੈਗ ਪਿਆ ਮਗਰ ਇੱਕ।
ਅਸੀਂ ਵੀ ਅਸੀਂ ਵੀ ਲਿਆਂਦੀਆਂ ਕੱਲ ਟੋਕਰੀਆਂ ਜੀ ਇਹਦੇ ਨਾਲ ਦੀਆਂ।
ਮੈਂ ਤਾਂ ਨਾ ਟੋਕਰੀ ਦੀ ਜਗ੍ਹਾ ਮਾਮਾ ਹੀ ਲਵਾਰੀ ਉਹ ਲਿਆ, ਮੈਂ ਵੀ ਟੋਕਰੀ ਮੰਗਦੀ ਸੀ।
ਹੂੰ ਟੋਕਰੀਆਂ ਐ ਮਾਸੀ ਅਲਮਾਰੀ 'ਚ ਟਿਕ ਜਾਂਦੀ ਆ।
ਮੈਂ ਵੀ ਕੱਲ ਟੋਕਰੀ ਲੈ ਕੇ ਆਈ ਹਾਂ ਦੋ।
ਹੂੰ
ਹੂੰ, ਉਹ ਅਲਮਾਰੀ ਜਿਹਨੂੰ ਟਾਇਰ ਆਪਣਾ ਜਦ ਦਿਨ ਚ ਉੱਥੇ ਖੜਾ ਤੇ ਰਾਤ ਨੂੰ ਉਰੇ ਕਰਦੀ ਕੋਲ, ਜਿਹੜੇ ਕੱਪੜੇ ਲੀੜੇ ਕੱਢਣੇ ਵਿੱਚ ਤੇ।
ਹੂੰ
ਰਹਿ ਗਿਆ ਵਿਚਾਰੀ ਦਾ ਸੂਟ।
ਕੋਈ ਨਾ, ਉਹ ਤਾਂ ਦੇ ਦੇਣਾ ਸੀ, ਟੈਨਸ਼ਨ ਨਾ ਲਈ ਤੁਸੀਂ ਹੁਣ।
ਕਿਆ ਜੀ?
ਕਿਆ ਹੋ ਗਿਆ?
ਠੀਕ ਆ।
ਕੱਪੜੇ ਰਹਿਣ ਦਿੰਦੇ
ਸੁਰਿੰਦਰ ਨੂੰ ਸੂਟ ਦੇਣਾ ਤੇ ਸੀ ਹੁਣੇ ਖਮਾਣੋ ਪੂਰੀ, ਉਹ ਰਹਿ ਕੇ ਭੁੱਲ ਗਏ, ਜਾਂ ਤਾਂ ਕਿਤੇ ਤੇ ਕਿਤੇ ਪਹੁੰਚ ਗਏ ਹੋਣੇ ਜਾਂ ਰਾਤ ਆਏ।
ਅੱਛਾ ਜੀ।
ਨਾ, ਉਹ ਤਾਂ ਮੈਂ ਉਹਨੂੰ ਇੱਕ ਦਿਨ ਫੋਨ ਕਰਕੇ ਬੁਲਾ ਲੂੰਗੀ, ਉਹਨੇ ਆ ਜਾਣਾ ਮੋਟਰਸਾਈਕਲ ਤੇ ਐ ਤਾਂ ਫਿਰ।
ਵੇ
ਉਧਰ ਦੇਖੇ ਬਾਂਹ ਕਿਵੇਂ ਚੱਕੀ ਫਿਰਦੀ, ਜਿੰਦਾਬਾਦ ਹਰਗੁਣ ਵਾਂਗ।
ਦੇ ਸਤੀ ਜੀ।
ਜਮਾਂ ਹੀ ਛੋਟੇ ਛੋਟੇ ਹੱਥ ਆ।
ਉਹ ਗਰੇ ਜਿਹਾ ਸੂਟ ਕੱਢ ਦੋ ਜੇ ਸੁੱਕਿਆ ਹੋਇਆ।
ਹਾਂ, ਉਹ ਇੱਕ ਹੈ, ਇਹ ਲੰਬੀ ਹੋਊਗੀ।
ਮਾਸੀ ਉਹ ਮਾ- ਮਾਸ ਜਿਹਾ ਇਕੱਠਾ ਜਿਹਾ ਨਹੀਂ ਹੁੰਦਾ ਕਿ ਵੈਸੇ ਹੀ ਲੱਗਦਾ?
ਨਾ, ਠੀਕ
ਦੇਖ ਲੱਤਾਂ ਹਰਗੁਣ ਵਾਂਗ ਚੱਕਦੀ ਆ। ਚੂਹਾ ਜਰਾ।
ਹੁਣ ਆਪ ਆਇਆ ਰਹਿਣ ਦੀ ਥੱਲੇ ਨੂੰ ਕਿ ਸਾਹ ਸੈੱਟ ਸਾਰੇ ਹੀ ਖੋਲ ਕੇ ਸਾਹ ਲੈਣਾ ਹੁਣ।
ਨਹੀਂ ਪਾਏ ਹੋਏ ਆ। ਸੈੱਟ ਸਾਰੇ ਖੋਲਦੀ ਤਾਂ।
ਲੈ
ਨਿਆਣੇ ਆ ਇੰਨਰ ਤਾਂ ਥੱਲੇ ਵਾਲਾ ਠੀਕ
ਨਾ ਪੂਰਾ ਰਹਿਣ ਦੇ ਸੰਦੀਪ, ਆ ਤਾਂ ਠੀਕ ਆ।
ਅੱਛਾ,
ਹੱਥ ਪੈਰ ਕਿਹਦੇ ਤੇ ਗਏ ਆ?
ਆਮ ਬੱਚਿਆਂ ਨਾਲੋਂ। ਇਹਦੇ ਹੱਥ ਪੈਰ ਤਾਂ ਪਿਓ ਪਰ ਗਏ, ਆਪਣੀ ਕੀ ਦੇ ਪਰ ਗਏ, ਮੈਨੂੰ ਨਹੀਂ ਪਤਾ।
ਹਜੇ ਕਿੱਥੇ ਪਤਾ ਲੱਗਣਾ ਜੀ।
ਲੰਬੇ ਜੇ ਕਿਹਦੇ ਪਰ ਕੌਣ ਤਾਂ ਇਹ ਜਾ।
ਉਂਗਲੀਆਂ ਇਹਦੀਆਂ ਲੰਬੀਆਂ ਜਾਣੀ ਕਿ ਸਾਰੇ ਨਿਆਣਿਆਂ ਨਾਲੋਂ।
ਇਹਦੇ ਨਾਲ ਦਾ ਕਮੀਜ਼ ਸੰਦੀਪ
ਹੂੰ, ਹਾਂ, ਉਂਗਲੀਆਂ ਕਾਫੀ ਲੰਬੀਆਂ ਹਨਾ ਜੀ।
ਇਹ ਗੱਲ ਹੈ ਇੱਕ ਸੋਚਣ ਦੀ।
ਲੰਬੀ ਆ ਇਹ।
ਖੜਜਾ ਪੁੱਤ, ਮੈਂ ਕਰਦਾ ਗੱਲ।
ਮਾਸੀ ਦਾ ਲਹੂ ਤੇ ਮੈਂ ਤੇ ਕਰਨ ਤੇ ਅੰਬ ਨਹੀਂ ਪੀਤਾ ਹੈ।
ਹੂੰ, ਮੰਮੀ ਮੰਮੀ ਕਹਿੰਦੇ ਮੰਮੀ ਕਹਿੰਦੇ ਲੰਬੀ ਆ ਇਹ, ਉਹ ਹਜੇ ਵਿਚਾਰੀ ਛੋਟੀ ਜੀ ਤਾਂ ਹੈਗੀ।
ਨਹੀਂ
ਨਹੀਂ, ਉਹ ਲੰਬੀ ਆ ਹੋਰ ਬੱਚਿਆਂ ਨਾਲੋਂ।
ਅੱਛਾ ਜੀ,
ਹਾਂ
ਕਮਾਲ ਆ।
ਸੰਦੀਪ, ਇਹ ਗ੍ਰੇ ਕਮੀਜ਼ ਹੈ ਨਹੀਂ
ਯਾਰ, ਹੋਊਗਾ ਧੋਤਾ ਤੁਸੀਂ
ਸੁਣਦੇ ਨਹੀਂ।
ਹੂੰ
ਉਹ ਤਾਂ ਹੈਗਾ ਹੀ।
ਮਾਸੀ ਦਾ ਜਦਾ ਲਹੂ ਮੈਂ ਕਰਨ ਤੇ ਅੰਬ ਨਹੀਂ ਪੀਤਾ। ਹੁਣ ਅਸੀਂ ਤਿੰਨਾਂ ਚ ਦੇਖ ਲਓ ਕਿਹਨਾਂ ਦੇ ਲੰਬੇ ਹੱਥ
ਹੂੰ
ਲੈ ਲੈ,
ਪੈਰ ਆ, ਸਾਡੇ ਤੇ ਛੋਟੇ ਛੋਟੇ ਜਿਹੇ ਆ।
ਹੂੰ,
ਪਤਾ
ਆ ਦੇਖ,
ਤੁਸੀਂ ਰੱਖੇ ਦੇ ਕੱਪੜੇ
ਗ੍ਰੇ ਜਿਹਾ ਕਮੀਜ਼ ਨਹੀਂ ਹੈਗਾ ਵਿੱਕੀ ਕੋਲ ਤੇ।
ਉਹ ਮੈਨੂੰ ਲੱਗਦਾ ਨਾ ਵੀ ਇਹਦੇ ਕੱਪੜੇ ਮੈਂ ਉੱਥੇ ਰੱਖਿਆ ਹਸਪੀਟਲ 'ਚ।
ਹੂੰ, ਭੁੱਲ ਗਿਆ।
ਧੋਤੇ ਹੀ ਨਹੀਂ ਹੋਣੇ।
ਹੋਰ ਡਾਕਟਰ ਨੇ ਮੰਗਾਇਆ ਤਾ।
ਕੱਲ ਖੋਲਿਆ ਤਾਂ ਗ੍ਰੇ ਕਮੀਜ਼ ਮੈਂ ਤਾਂ।
ਸੱਚੀ ਹੋ ਜੀ?
ਉਹ
ਇੰਨੇ ਮਾਰਦੇ
ਮਜ਼ਾ।
ਮੈਨੂੰ ਕਹੀ ਜਾਂਦੀ ਧੱਕੇ ਨਾਲ ਰੱਖੇ ਤੇ ਮੈਂ ਕਿੱਥੇ ਰੱਖਣੇ ਤੇ ਉਹ
ਇਹ ਤਾਂ ਹੈ ਨਹੀਂ ਸੰਦੀਪ, ਮੈਂ ਸਾਰਾ ਵਿਹਲਾ ਕਰ ਲਿਆ। ਮੈਂ ਚਾਹ ਦੇ ਕੇ ਆਵਾਂ ਇੱਕ ਵਾਰ, ਚਾਹ ਤਾਂ ਪੀ ਕੇ।
ਮੈਂ ਤਾਂ ਕਿਹਾ ਕਿਤੇ ਚਾਚਾ ਜੀ ਸੀਰੀਅਸ ਆ।
ਪਤਾ ਨਹੀਂ ਮੈਂ ਅਲਮਾਰੀ 'ਚ ਰੱਖਤੇ ਇੱਧਰ, ਪਤਾ
ਮੈਂ ਵੀ ਕਹੀ ਗਈ ਆ।
ਅੱਜ ਮੇਰੇ ਅੱਜ ਉੱਥੇ ਸੁਣ ਲਓ ਜੀ, ਜਦ ਉੱਥੇ ਏਅਰ
ਨਹੀਂ ਉਹ। ਹਾਂ।
ਉਹ ਝੋਲੇ 'ਚ ਦੇਖੀ ਯੈਸ।
ਪਾਸਪੋਰਟ ਦਫ਼ਤਰ ਗਏ ਜੀ, ਫੋਨ ਉਹ ਕਹਿੰਦਾ ਬਾਈ ਆਧਾਰ ਕਾਰਡ ਹਰ ਪੈਨ ਕਾਰਡ ਦੀ ਫੋਟੋ ਕਾਪੀ ਹੁਣੇ ਲਿਆ, ਕਹਿੰਦਾ ਦੋ ਮਿੰਟ 'ਚ।
ਹੈ ਨਹੀਂ, ਇਹ ਚ ਨਹੀਂ ਹੈ।
ਹੂੰ
ਅਸੀਂ ਤਾਂ ਉੱਦਣ ਉੱਦਾਂ ਅੰਦਰ ਪੁੱਛਣ ਗਏ ਤੇ ਵੀ ਸਾਡਾ ਨੰਬਰ ਆ ਗਿਆ ਕਿ ਨਹੀਂ।
ਹੂੰ
ਤੇ ਚਲੋ ਜੀ, ਕਹਿੰਦਾ ਬਾਈ ਜਲਦੀ ਲਿਆ, ਉਹ ਹਰਿਆਣਵੀ ਬੰਦਾ ਉਹ, ਅਰੇ ਬਾਈ ਜਲਦੀ ਲਿਆ ਕਹਿੰਦਾ।
ਹੂੰ
ਮੈਂ ਭਾਈ ਫੋਨ ਪਤਾ ਨਹੀਂ ਕਿਹੜੇ ਟਾਈਮ ਮੈਂ ਜੈਸਮੀਨ ਨੂੰ ਫੜਾਇਆ, ਕਿਹੜੇ ਟਾਈਮ।
ਮੰਮੀ ਦਾ ਫੋਨ ਨਹੀਂ ਤਾਂ ਹੁੰਦਾ ਵੀ ਸਮਾਨ ਤਾਂ ਫੜਾ ਦਿੱਤਾ ਤੁਸੀਂ।
ਉਹ ਹਾਂ ਸੱਚ, ਉੱਥੀ ਦਫ਼ਤਰ 'ਚ ਖੜੇ ਖੜੇ ਮੰਮੀ ਦਾ ਫੋਨ ਆ ਗਿਆ। ਮੈਂ ਉਹਨੂੰ ਪੁੱਛਣ ਲੱਗਿਆ ਪਤਾ, ਮੈਂ ਇਹਨੂੰ ਫੜਾਤਾ ਫੋਨ।
ਹੂੰ।
ਮੈਂ ਮੈਂ ਭਾਈ ਉਹ ਆਧਾਰ ਫੋਟੋ ਕਾਪੀ ਕਰਾਉਣ ਚੱਲ ਗਿਆ ਜੀ।
ਜਾਂ ਫੋਟੋ ਕਾਪੀ ਵੀ ਇਹਦੇ ਚੋਂ ਨਿਕਲ ਗਈ।
ਜ- ਜਦ ਕਾਲੂ ਜੀ ਫੋਟੋ ਕਾਪੀ ਤਾਂ ਹੋ ਗਈ,
ਨਾ ਨਾ,
ਹਾਂ।
ਫੋਨ ਮੇਰੇ ਮੇਰੇ ਯਾਦ ਆਇਆ, ਮੈਂ ਕਿਹਾ ਯਾਰ ਫੋਨ ਕਿੱਥੇ ਗਿਆ, ਮੇਰੇ ਉੜ ਗਏ ਫਿਊਜ਼ ਜੀ। ਮੈਂ ਕਿਹਾ ਲੈ ਵੀ ਫੋਨ ਗਿਰ ਗਿਆ ਇੱਧਰ। ਮੈਂ ਕਿਹਾ ਹੁਣ ਅੰਦਰ ਉਹ ਵੀ ਬ- ਜੈਸਮੀਨ ਵੀ ਆ, ਵੀ ਉਹ ਵੀ ਕੰਮ ਜ਼ਰੂਰੀ ਆ।
ਡੀਕਦੇ ਵੀ ਉਹ। ਹਾਂ
ਭਾਈ ਮੈਂ ਉੱਥੇ ਦੋ ਤਿੰਨ ਵਾਰ ਦੇਖਿਆ, ਮੈਂ ਇੱਧਰ ਉੱਧਰ ਨਹੀਂ ਦਿਖਿਆ ਜੀ ਮੈਨੂੰ। ਮੈਂ ਦੁਕਾਨ ਵਾਲੇ ਮੈਂ ਕਿਹਾ ਬਾਈ ਯਾਰ ਉਹਦੇ ਫੋਨ ਤਾਂ ਨਹੀਂ ਰਹਿ ਗਿਆ? ਕਹਿੰਦਾ ਨਹੀਂ ਵੀਰੇ। ਮੈਂ ਵੀ ਦੇਖਿਆ, ਮੈਂ ਕਿਹਾ ਪੈਸੇ ਤਾਂ ਗੂਗਲ ਪੇ ਕਰੇ ਨਹੀਂ, ਪੈਸੇ ਤਾਂ ਕੈ- ਕੈਸੇ ਦਿੱਤੇ।
ਹਾਂ ਹਾਂ
ਚਲੋ ਜੀ, ਮੈਂ ਕਿਹਾ ਚੱਲ ਹੁਣ ਦੇਖੀ ਜਾਊਂਗੀ। ਮੈਂ ਅੰਦਰ ਆਇਆ ਜੀ, ਮੈਂ ਅੰਦਰ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਮੇਰਾ ਫੋਨ ਪਤਾ ਨਹੀਂ ਕਿੱਥੇ ਆ। ਇਹ ਵੀ ਨਹੀਂ ਬੋਲੀ ਕਹਾ ਜੀ।
ਹਾਂ
ਮੈਂ ਭਾਈ ਚਲੋ ਇਹਦੇ ਸਾਰਾ ਪ੍ਰੋਸੀਜਰ ਇਹਦੇ ਵਾਲਾ ਹੋ ਗਿਆ।
ਮੇਰਾ ਵੀ ਨੀ ਦਿਮਾਗ ਚੋਂ ਕਿੱਥੇ ਆ।
ਮੈਂ ਕਿਹਾ ਹੁਣ ਹਜੇ ਡਿਸਟਰਬ ਨਹੀਂ ਕਰਨੀ, ਵੀ ਹੁਣ ਹੋ ਲੈਣ ਦੇ।
ਹਾਂ।
ਫੋਟੋ ਫੋਟੋ ਹੁੰਦੀ ਤੀ ਜਿਹਦੀ ਜਾਂ ਸਾਰਾ ਕੁਝ ਹੋ ਲਿਆ। ਉਹ ਤੇ ਬਾਅਦ ਮੈਡਮ ਮੈਡਮ ਜੀ ਨੇ ਉਧਰ ਮੇਰੇ ਫਿਊਜ਼ ਉੜੇ ਪਏ ਆ ਜਾਂ ਪੰਜ ਸੱਤ ਮਿੰਟ ਦਾ ਮੈਂ ਰੌਲਾ ਪਾਇਆ।
ਮੈਂ ਜੇਬ 'ਚ ਹੱਥ ਮਾਰਿਆ।
ਪਹਿਲਾਂ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਮੇਰਾ ਫੋਨ। ਪੰਜ ਸੱਤ ਮਿੰਟ ਬਾਅਦ ਜਾਂ ਸਾਰਾ ਕੁਝ ਹੋ ਗਿਆ, ਉੱਥੇ ਤੇ ਤੁਰਨ ਲੱਗੇ, ਫੋਨ ਜੇਬ ਚੋਂ ਕੱਢ ਕੇ ਮੈਨੂੰ ਫੜਾਤਾ। ਉਹ ਮੈਂ ਕਿਹਾ ਤੂੰ ਜੱਦੀ ਉਹ ਦੱਸ ਦਿੰਦੀ ਇੱਥੇ ਮੇਰਾ ਹੋਰ ਜੀ, ਮੇਰਾ ਮੈਂ ਕਿਹਾ ਬੀਪੀ ਘਟਿਆ ਪਿਆ।
ਮੈਂ ਤੇ ਗਲਾ
ਮੈਨੂੰ ਵੀ ਕਿਆ ਪਤਾ ਤਾ, ਉਹ ਤਾਂ ਮੈਂ ਜੇਬ ਚ ਦਬਾ ਲਿਆ।
ਇਹਨੇ ਮੰਮੀ ਨੂੰ ਪੁੱਛਿਆ ਕਿ ਮਿੰਟ ਮਿੰਟ ਬਾਅਦ ਫੋਨ ਕਦ ਕਰ ਜਾਂਦੀ ਆ, ਮੁੰਡਾ ਡਿਸਟਰਬ ਹੋ ਗਿਆ ਤਾ।
ਨਹੀਂ ਨਹੀਂ,
ਕਿਆ ਹੋਇਆ?
ਡਿਸਟਰਬ ਕਾਹਨੂੰ ਹੋਇਆ ਜੀ?
ਹਾਂ।
ਫੋਨ ਜਾਂ ਤੁਹਾਡਾ ਜਾਂ ਤੁਹਾਡਾ ਫੋਨ ਆਇਆ ਜੀ,
ਹਾਂ, ਰੁਕ ਨਹੀਂ ਰਵਿੰਦਰ ਦੇ।
ਹੂੰ।
ਫੋਨ ਮੈਂ ਫੜਾਤਾ ਜੈਸਮੀਨ ਨੂੰ।
ਹਾਂ।
ਮੈਂ ਚਲ ਗਿਆ ਫੋਟੋ ਕਾਪੀ ਕਰਾਉਣ, ਮੈਂ ਕਿਹਾ ਲੈ ਵੀ ਫੋਨ ਗਿਰ ਗਿਆ, ਭੁੱਲ ਗਿਆ ਵੀ ਮੈਂ ਫੋਨ ਇਹਨੂੰ ਫੜਾਇਆ ਤਾਂ ਸੁਣਨੇ ਨੂੰ।
ਅੱਛਾ।
ਇਹਨੇ ਵੀ ਨਹੀਂ ਦੱਸਿਆ।
ਇਹਨੂੰ ਵੀ ਨਹੀਂ ਯਾਦ ਵੀ ਫੋਨ ਮੇਰੀ ਜੇਬ 'ਚ ਆ। ਪੰਜ ਸੱਤ ਮਿੰਟ ਉੱਥੇ ਬੀਪੀ ਘਟ ਗਿਆ ਮੇਰਾ ਖੜੇ ਦਾ, ਮੈਂ ਕਿਹਾ ਲੈ ਵੀ ਫੋਨ ਗਿਰ ਗਿਆ।
ਹਾਂ।
ਜਦ ਉੱਥੇ ਤੇ ਤੁਰਨ ਲੱਗੇ, ਮੈਂ ਹੁਣ ਦਮਾ ਦਮ ਜਾ ਕੇ ਪਹਿਲਾਂ ਗੱਡੀ ਗੁੱਡੀ 'ਚ ਦੇਖਾਂ ਯਾਰ, ਕਰਦੇ ਆ ਹੁਣ ਫੋਨ ਲਾਉਂਦੇ ਆ, ਹੋਰ ਕਿਆ ਕਰਾਂ। ਜਾਂ ਉੱਥੇ ਤੇ ਤੁਰਨ ਲੱਗੇ ਜਾਂ ਕੱਢ ਕੇ ਜੇਬ 'ਚੋਂ ਫੋਨ ਫੜਾਤਾ। ਮੈਂ ਕਿਹਾ ਲੈ
ਇੱਕ ਚੱਕਰ ਹੋਰ ਹੁੰਦਾ, ਪਤਾ ਕਿਆ ਹੁੰਦਾ, ਫੋਨ ਦਾ ਤਾਂ ਸਾਲਾ ਇੰਨਾ ਦੁੱਖ ਹੁੰਦਾ ਨਹੀਂ, ਜਿਹੜਾ ਵਿੱਚ ਬਲੌਗ ਬਣਿਆ ਹੁੰਦਾ ਉਹਦਾ ਜ਼ਿਆਦਾ ਦੁੱਖ ਹੋ ਜਾਂਦਾ ਵੀ ਉਹ ਸਾਲਾ ਵਿੱਚੇ ਚਲ ਗਿਆ।
ਉਹੀ ਗੱਲ ਆ, ਉਹ- ਉਹੀ ਗੱਲ ਆ ਜਾਂਦੀ ਹੈ।
ਬਈ ਬਲੌਗ।
ਕਈ ਵਾਰ ਆਇਆ ਹੁੰਦਾ ਸਾਡੇ ਨਾਲ ਵੀ, ਜਾਂ ਪਹਿਲਾਂ ਹੁਣ ਤਾਂ ਚੱਲ ਫੋਨਾਂ ਤੇ ਲੱਗੇ ਕਰਨ ਹੈਂ ਮੈਮਰੀ ਕਾਰਡ, ਕਈ ਵਾਰ ਮੈਂ ਵੀ ਬਲੌਗ ਬਣਾ ਲੈਣਾ, ਇੱਕ ਦੀ ਜਗ੍ਹਾ ਦੋ ਬਣ ਗਏ ਜਾਂ ਤਿੰਨ ਬਣ ਗਏ, ਇੱਕ ਕੱਢ ਲੈਣਾ, ਦੋ ਚੱਲ ਕੱਢ ਲੂੰਗਾ, ਟਾਈਮ ਨਾਲ ਕੱਢ ਲੂੰਗਾ।
ਹਾਂਜੀ ਹਾਂਜੀ।
ਜਾਂ ਬਾਈ ਨੇ ਦੇਖਣਾ ਵਿੱਚ ਮੈਮਰੀ ਕਾਰਡ ਪਿਆ, ਉਹਨੇ ਜਦੋਂ ਫਾਰਵਰਡ ਮਾਰ ਕੇ ਉਹਨੇ ਆਪਣਾ ਸ਼ੁਰੂ ਕਰ ਲੈਣਾ, ਜਦੋਂ ਮੈਮਰੀ ਲਾ ਜਾਂ ਮੈਂ ਗੱਲ ਯਾਰ ਇਹਦੇ ਤਾਂ ਮੇਰੇ ਦੋ ਬਲੌਗ ਪਏ ਤੇ ਫਿਰ ਕੱਢ ਲੈਂਦਾ, ਕਾਹਦੇ ਵਾਸਤੇ ਛੱਡੇ ਦੇ ਵਿੱਚ ਉਹ ਗਏ ਦੋ ਬਲੌਗ।
ਧੋਣੇ ਵਾਲੇ ਆ।
ਹਾਏ ਉਹਨਾਂ ਸਾਲਾ ਤੂੰ ਉਹਦੀ ਟੈਨਸ਼ਨ ਹੋਣੀ ਸਮਾਨ ਦੀ ਜਿੰਨਾ ਬਲੌਗਾਂ ਦੀ ਟੈਨਸ਼ਨ ਹੋਣੀ, ਵੀ ਬੁਖਾਰ ਚੜਿਆ ਰਹਿੰਦਾ ਇੱਕ ਲੇਖੇ ਦਾ।
ਵੈਸੇ ਆਹ ਵਾਲੀ ਆਹ ਵਾਲੀ ਸਿਚੁਏਸ਼ਨ ਚਾਚਾ ਜੀ ਮੈਂ ਤੁਹਾਡੀ ਸਮਝ ਸਕਦਾ ਭਾਈ, ਬੜਾ ਦੁੱਖ ਹੁੰਦਾ ਜੀ।
ਹਾਂ, ਇਹੀ ਗੱਲ ਆ ਗਈ ਨਾ
ਇੱਕ
ਆ ਕੋਈ
ਰਵਿੰਦਰ।
ਹਾਂਜੀ।
ਮਿੰਟ, ਮੇਰੇ ਤੇ ਇੱਕ ਗਲਤੀ ਹੋ ਜਵੇ, ਤੇਰਾ ਦਿਮਾਗ ਨਹੀਂ, ਤੇਰਾ ਆਏ ਨਹੀਂ, ਤੇਰਾ ਉਹ ਨਹੀਂ। ਜਦ ਬਲੌਗ ਡਿਲੀਟ ਹੋਇਆ, ਮੈਂ ਆਪਣੇ ਆਪ ਨੂੰ ਗਾਲਾਂ ਤਾਂ ਕੱਢ ਰਿਹਾ, ਹੁਣ ਤੂੰ ਸੁਣ ਲੈ।
ਫੇ ਮੈਂ ਮੈਂ ਤਾਂ ਆਪ ਆਪਣੇ ਆਪ ਨੂੰ ਕੱਢਾਂ, ਮੈਂ ਕਿਹਾ ਮੂਰਖ ਦਿਮਾਗ ਹੈ ਤੇਰਾ।
ਦੇਖ ਲਓ ਚਾਚੇ, ਇਹ ਜਿਹੇ ਕੰਮ ਮੈਂ ਵੀ ਕਿਤੇ
ਇਹਨਾਂ ਨਾਲ ਹੁਣੇ ਕਾਂਡ ਹੋਇਆ ਜੀ, ਜਿੱਦਣ ਆਪਣੀ ਆ ਹਰਗੁਣ ਆਪਣੀ ਆ ਛੋਟੀ ਜਿਹੀ ਆਈ ਸੀ, ਉਦਣ ਦਾ ਜਿਹੜਾ ਬਲੌਗ ਸੀ ਰਵਿੰਦਰ ਨੇ ਡਿਲੀਟ ਕਰਤਾ ਸੀ ਆਪਣੇ ਫੋਨ ਚ।
ਉਹ ਕਾਲੂ ਜੀ, ਉਹ ਫੇਰ ਦੁਬਾਰਾ ਦੇਖ ਲਓ ਕਰਿਆ ਹੈ ਰੀਸ,
ਹਾਂ
ਰੀਸਟੋਰ ਕਰਿਆ, ਸਭ ਵੀਡੀਓ ਨਿਕਲੇ ਆਈਆਂ ਪੁਰਾਣੀਆਂ ਵੀ ਚੱਕਰ।
ਸਾਰੀਆਂ ਹਜੂਰ ਸਾਹਿਬ ਵਾਲੀਆਂ ਸਾਰੀਆਂ ਆ ਗਈਆਂ, ਉਹ ਬਲੌਗ ਨਹੀਂ ਆਇਆ।
ਹਾਂ
ਉਹ ਜ਼ਿਆਦਾ ਵਾਲਾ ਜੀ।
ਨਹੀਂ ਨਹੀਂ, ਹੁਣ ਮੈਂ ਮੜੇ ਦੀ ਗੱਲ ਕਰਨੀ ਆ, ਇੱਕ ਮਿੰਟ ਮੇਰੀ ਗੱਲ ਚ ਨਾ ਕੋਈ ਬੋਲਿਓ। ਵੀ ਗੱਲ ਉੱਥੇ ਹੀ ਆ ਜਾਂਦੀ ਆ ਵੀ ਹਰੇਕ ਨੂੰ ਆਪਣੀ ਮਿਹਨਤ ਦਾ ਅਹਿਸਾਸ ਹੁੰਦਾ, ਮੰਨ ਕੇ ਚੱਲੀਏ ਵੀ ਦੂਸਰੇ ਬੰਦੇ ਨੂੰ ਇਹ ਹੁੰਦਾ ਵੀ ਇਹਦਾ ਕੰਮ ਕਿਆ ਗਾਂ ਹੋਈ ਆ, ਕੈਮਰਾ ਚੱਕ ਕੇ ਫਿਰੀ ਜਾਂਦਾ, ਪਰ ਉਹਨੂੰ ਅਹਿਸਾਸ ਆ ਵੀ ਮੈਂ ਕਿਵੇਂ ਵੀਡੀਓ ਬਣਾਈ, ਕਿਵੇਂ ਮੈਂ ਕੱਟ ਵੱਟ ਕਰਨੀ ਆ।
ਹਾਂਜੀ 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 ਹਾਂ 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 ਬਿਲਕੁਲ ਬਿਲਕੁਲ ਵੀ ਕਿੱਕਣਾ ਬਣਾਈ, ਮਿਹਨਤ ਬਹੁਤ ਆਉਂਦੀ ਜੀ।
ਉਹਦਾ ਕੰਮ ਵੀ ਔਖਾ ਏ।
ਹਾਂਜੀ ਹਾਂ
ਫਿਰ ਹੁਣ ਤੁਹਾਨੂੰ ਪਤਾ ਲੱਗ ਗਿਆ ਚਾਚੇ ਤੇ ਕਾਹਤੇ ਮੀਤਾ ਕਰਾਉਂਦੀਆਂ ਹੁੰਦੀਆਂ, ਬਣਾ ਲਓ ਬਲੌਗ, ਬਣਾ ਲਓ ਬਲੌਗ, ਬਣਾ ਲਓ।
ਉਹ ਲੜਾਈ ਵੀ ਜ਼ਰੂਰੀ ਆ, ਬੋਲਣਾ ਵੀ ਕੈਮਰੇ ਦੇ ਮੂਹਰੇ ਬਹੁਤ।
ਚਾਚੇ ਦੇਖ ਲਾ ਹੁਣ।
ਨਹੀਂ, ਉਹ ਹੁਣ ਸਾਡੇ ਵਰਗਿਆਂ ਦਾ ਵੀ ਆ ਗਿਆ, ਸਾਡੇ ਵਰਗੇ ਉਹਨਾਂ ਕਹਿੰਦਾ ਕਿ ਭਾਈ ਮਾਰੀ ਜਾਂਦੀ ਐ ਕਰੀ ਜਾਂਦੀ ਆ, ਇਹ ਵੀ
ਹਾਂਜੀ
ਇਹਨੂੰ ਕਰ ਦੇਣਾ ਵੱਢਣਾ ਪੈਂਦਾ।
ਬੋਲਣਾ ਬਹੁਤ ਔਖਾ ਹੈ।
ਹਾਂ ਬਿਲਕੁਲ ਬਿਲਕੁਲ ਜੀ। ਨਹੀਂ ਇਹ ਚੀਜ਼ ਕੋਈ ਵੀ ਕੰਮ ਆ ਮੰਮੀ ਹਨਾ, ਇਹ ਅਹ, ਕਰ ਲਓ ਹੁਣ ਆ ਲਓ, ਚਾਹੇ ਡੰਗਰਾਂ ਦੇ ਕੰਮ ਪਰ ਆ ਲਓ, ਚਾਹੇ ਰਸੋਈ ਦੇ ਕੰਮਾਂ ਪਰ ਆ ਲਓ, ਚਾਹੇ ਬੰਦੇ ਜਿਹੜਾ ਬਾਹਰ ਬੰਦਾ ਘੁੰਮਦਾ ਫਿਰਦਾ ਬਾਹਰ ਵਾਲੇ ਕੰਮ ਸਾਂਭਦਾ ਉਹਦੇ ਕੰਮ, ਚਾਹੇ ਖੇਤੀ ਵਾਲਾ ਕੰਮ, ਹਰੇਕ ਕੰਮ 'ਚ ਮਿਹਨਤ ਤਾਂ ਆਉਂਦੀ ਓ ਆ ਜੀ।
ਹਾਂ। ਹੂੰ। ਜੋ ਮਰਜ਼ੀ ਹੈ, ਮਿਹਨਤ ਆ ਜਿਹੜੀ ਆਪਣੀ। ਹਾਂ।
ਸਮਾਂ ਮੰਗਦਾ।
ਆ ਜੇ ਹਰੇਕ ਬੰਦੇ ਮਿਹਨਤ ਔਰ ਦੂਸਰੇ ਬੰਦੇ ਨੇ ਹੁੰਦਾ ਇਹਦਾ ਕਿਆ ਕੰਮ ਹੋਗਾ।
ਸਮਾਂ ਹਾਂਜੀ ਹਾਂ।
ਆਏ ਆਏ, ਪਰ ਨਹੀਂ। ਉਹਦਾ ਵੀ ਉਹਦੇ ਵਿੱਚ ਵੀ ਮਿਹਨਤ ਆ, ਉਹਦੇ ਵਿੱਚ ਵੀ ਉਹਦਾ ਹੋਏ।
ਨਹੀਂ ਨਹੀਂ ਮੈਂ ਹਾਂਜੀ ਹਾਂ ਹਾਂ।
ਵੀ ਇੱਕਣਾ ਦੀ ਕੋਈ ਗੱਲ ਨਹੀਂ ਹੁੰਦੀ।
ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਹੂੰ।
ਮਿਹਨਤ ਤਾਂ ਹਰੇਕ ਕੰਮ ਪਰੇ ਆਉਂਦੀ ਆ। ਜੇ ਬੰਦਾ ਕਹੇ ਵੀ ਹਾਂ ਇਹ ਇਕੱਲੇ ਕੈਮਰਿਆਂ ਪਰੇ ਆ, ਉਹ ਇਹ ਇਹ ਕੰਮ ਸਭ ਤੋਂ ਔਖਾ ਆ ਜੇ ਦੇਖਿਆ ਜਾਵੇ।
ਨਹੀਂ ਨਹੀਂ, ਹਾਂ, ਔਖਾ ਏ, ਸਹੀ ਗੱਲ ਆ।
ਹਾਂਜੀ ਹਾਂ ਹਾਂ।
ਹੁਣ ਜਿਵੇਂ ਉਹ ਵਿੱਕੀ ਨੇ ਕਿਹਾ ਹੈ ਵੀ ਮੈਨੂੰ ਫੋਨ ਖੋਣ ਦਾ ਕੋਈ ਡਰ ਨਹੀਂ ਤਾਂ ਮੈਨੂੰ ਇਹ ਟੈਨਸ਼ਨ ਹੋ ਗਈ ਵੀ ਮੇਰੀ ਵੀਡੀਓ ਗਈ।
ਮਿਹਨਤ ਬਹੁਤ ਆ। ਹਾਂਜੀ। ਵੀਡੀਓ ਗਈ, ਹਾਂਜੀ ਹਾਂ।
ਉਹਨੂੰ ਪਤਾ ਤਾਂ ਵੀ ਮੈਂ ਮਿਹਨਤ ਕਰੀ ਹੋਈ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਉਹਨੂੰ ਅਹਿਸਾਸ ਹੁੰਦਾ ਬੰਦੇ ਨੂੰ ਆਪਣੀ ਮਿਹਨਤ ਦਾ।
ਹੂੰ। ਇਹ ਤਾਂ ਹੈ ਜੀ, ਸਹੀ ਗੱਲ ਹੈ।
ਚਲੋ ਬਾਕੀ ਮਹਾਰਾਜ ਜੋ ਕਰਦਾ ਠੀਕ ਹੈ,
ਤੇ
ਕਹਿਣ ਵਾਲਿਆਂ ਨੇ ਤਾਂ ਕਹੀ ਹੋ ਰਹਿਣਾ।
ਠੀਕ ਹੈ।
ਹੂੰ।
ਹਾਂ,
ਹੁਣ ਬੱਚੇ ਅਗਲੇ ਨੇ ਕਹਿ ਦੇਣਾ ਵੀ ਤੁਹਾਡੇ ਕੋਈ ਮਗਰ ਪਿਆ ਵਾ ਤਾਂ ਤੁਸੀਂ ਬਲੌਗ ਪਾਉਂਦੇ ਜੇ ਪਾਓ।
ਸਾਡਾ ਆਪਣਾ ਕੰਮ ਆ।
ਸਾਡਾ ਕੰਮ ਦਾ
ਹਾਂ ਬਿਲਕੁਲ ਬਿਲਕੁਲ।
ਸਾਡਾ ਆਪਣਾ ਕੰਮ ਆ। ਹੁਣ ਜਿਹੜਾ ਭਾਈ ਸਾਨੂੰ ਕਹਿ ਰਿਹਾ, ਮੰਨ ਕੇ ਚੱਲੋ ਉਹਦਾ ਆਪਣਾ ਕੰਮ ਹੋਊਗਾ ਕੋਈ।
ਹਾਂ
ਸਾਰਿਆਂ ਦਾ ਆਪਣਾ ਆਪਣਾ ਕੰਮ ਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਨਾ ਕਹਿ ਸਕਦੇ। ਆਪਾਂ ਉਹ ਕਹਿ ਨਾ ਸਕਦੇ।
ਸਹੀ ਗੱਲ ਹੈ।
ਹੁਣ ਜਿਵੇਂ ਕੋਈ ਕਹਿ ਦਈਏ ਲੈ ਚੱਕਦਾ ਜੀ ਰਵਿੰਦਰ ਮੋਟਰਸਾਈਕਲ, ਲੋਕਾਂ ਦੇ ਘਰ ਦੁੱਧ ਪਾ ਕੇ ਆਉਂਦਾ, ਇਹ ਵੀ ਬਹੁਤ ਔਖਾ ਕੰਮ ਆ।
ਹੂੰ। ਬਿਲਕੁਲ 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 ਜੀ। ਇਹ ਜਿਹੜਾ ਕਰਦਾ ਉਹਨੂੰ ਇਹ ਪਤਾ ਜੀ।
ਉਹਨੂੰ ਹੀ ਪਤਾ ਹੈ।
ਕਹਿੰਦੇ ਕਹਿੰਦੇ ਵੀਰ ਜਿੱਦਣ ਵੀਰ ਨੇ ਦੁੱਧ ਪਾਉਣਾ ਹੁੰਦਾ ਮੜ ਜੇ ਸਾਨੂੰ ਦੱਸ ਦਿਆ ਕਰੋ।
ਅੱਛਾ।
ਕਾਤੇ।
ਬਸ
ਵੀਰ ਜਾਂਦਾ ਇੱਕ ਹੌਰਨ ਮਾਰਨਾ, ਆ ਜਾਓ ਜੀ, ਦੋ ਕੁ ਮਿੰਟ ਦੇਖਣਾ ਆਇਆ ਕੋਈ ਨਹੀਂ ਹੈ, ਚੱਲ ਅਗਲੇ ਘਰ। ਉਹਨੇ ਦੇਖਣਾ
ਜਿੱਦਣ ਜਿੱਦਣ ਬਾਈ ਜਾਂਦਾ ਜੀ, ਉਦਣ ਪੰਜ ਸੱਤ ਬਾਨਾਂ ਇਹਦਾ ਮੈਨੂੰ ਪੱਕੇ ਫੋਨ ਆ ਜਾਂਦੇ, ਉਹ ਭਾਈ ਰੁਕਿਆ ਹੀ ਨਹੀਂ, ਤੇਰਾ ਭਾਈ ਆਇਆ ਹੋਣਾ।
ਅੱਛਾ,
ਪਹਿਲਾਂ ਹੀ ਆਇਓ ਕਹਿੰਦੇ ਉਹ ਉਹ ਭਾਈ ਤੇਰਾ ਭਾਈ ਆਇਆ ਤਾਂ ਅੱਜ। ਮੈਂ ਹਾਂਜੀ। ਉਹ ਤਾਂ ਹੀ ਨਹੀਂ ਰੁਕਿਆ ਸੀ ਤਾਂ ਭਾਈ ਜੰਨੇ ਨੂੰ ਅੰਦਰ ਤੇ ਆਏ, ਜੰਨੇ ਨੂੰ ਤਾਂ ਲੰਘ ਗਿਆ ਉਹ।
ਲੱਗ ਵੀ ਗਿਆ।
ਵੀਰ ਤੇ ਨਹੀਂ ਖੜ ਹੁੰਦਾ ਇੰਨਾ ਟਾਈਮ।
ਹਾਂ, ਹੋ ਜਾਂਦਾ ਹੈ। ਸ- ਹੁਣ ਰਵਿੰਦਰ ਨੂੰ ਭੇਜਦਾ।
ਉਹ ਕੁਛ ਹਾਂਜੀ ਕੁਛ ਥੋੜਾ ਜਿਹਾ ਐ ਹੋ ਜਾਂਦਾ ਨਾ ਮੰਮੀ, ਮੇਰੇ ਕੋਲ ਹੁਣ ਫੈਮਿਲੀ ਰਿਲੇਸ਼ਨ ਬੜੇ ਬੇਬਾਨਾਂ ਦੇ।
ਹਾਂ
ਮੈਂ ਤਾਂ ਜੇ ਕੋਈ ਨਿਕਲ ਗਿਆ ਠੀਕ ਆ, ਮੈਂ ਤਾਂ ਡੋਲੂ ਮੈਂ ਪਾ ਕੇ ਅਗਲੇ ਦੇ ਅੰਦਰੇ ਚੱਲ ਜਾਂਦਾ ਵੀ ਲਓ ਭਾਈ ਹਨਾ।
ਹਾਂ ਨਾ ਠੀਕ।
ਹੁਣ ਬਾਈ ਉਹ ਉਹ ਮੋਟਰਸਾਈਕਲ ਪਰ ਤੇ ਉਤਰ, ਹਾਂਜੀ ਹਾਂ, ਤਾਂ ਕਰਕੇ ਇਦਾਂ ਹੋ ਜਾਂਦਾ।
ਚੱਕਦੇ ਆ ਥੋੜੇ ਜਿਹੇ ਤਾਂ। ਹੂੰ।
ਤੇ ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਚਾਹ ਪੀ ਲਈਏ ਜੀ, ਹੁਣ ਚਾਹ ਠੰਡੀ ਹੋ ਰਹੀ ਆ।
ਹੂੰ।
ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।